ਗੁਰੂ ਸਾਹਿਬ, ਤੁਸੀਂ ਸਾਡੇ ਨਾਲ ਚੰਗਾ ਨਹੀਂ ਕੀਤਾ। ਇੱਕ ਬੰਨ੍ਹ ਦੇ ਉੱਤੇ ਖੜ੍ਹੇ ਸੀ ਲੋਕ, ਬੰਨ੍ਹ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕਈ ਦਿਨਾਂ ਤੋਂ ਕਰ ਰਹੇ ਸੀ।
ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਵਾਹਿਗੁਰੂ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ। ਗੁਰੂ ਸਾਹਿਬ, ਗੁਰੂ ਸਾਹਿਬ, ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ।
ਅਸੀਂ ਮਿੱਟੀ ਪਾ ਕੇ ਉਹਨੂੰ ਉੱਚਾ ਕਰਨ ਦੇ ਸੀ ਤੇ ਪਾਣੀ ਚੜ੍ਹਨਾ ਸ਼ੁਰੂ ਹੋ ਗਿਆ। ਉਹਦੇ ਨਾਲ ਖੋਰਾ ਲੱਗ ਜਾਂਦਾ ਜਦੋਂ ਬੰਨ੍ਹ ਚੜ੍ਹਦਾ, ਪਾਣੀ ਉੱਪਰ ਹੁੰਦਾ ਵਾ। ਉਹ ਖੋਰਾ ਲੱਗਣ ਨਾਲ ਬੰਨ੍ਹ ਕੇ ਢਹਿ ਲੱਗਦੀ। ਅਸੀਂ ਰੋਜ਼ ਬੋਰੇ ਲਾ ਕੇ ਉਹਨੂੰ ਰੋਕਦੇ ਅਸੀਂ, ਯਾਰ ਵੀ ਇੱਥੋਂ ਢਾਹ ਲੱਗ ਗਈ, ਭੱਜੋ ਜਵਾਨੋ, ਇੱਧਰ ਆਓ। ਵੇਹਨਿਆਂ ਵੇਹਨਿਆਂ ਤੇੜ ਪਾਟੀ ਇੱਕਦਮ, ਥੱਲੇ ਦਰਿਆ ਨੇ ਖੋਰਾ ਲਾਇਆ। ਅੱਗੇ ਤੇ ਹੁੰਦਾ ਸੀ ਕਿ ਜੇ ਤੇੜ ਤੂੜ ਪਾਟੀ ਜਾ ਕੇ ਮੌਕਾ ਸੰਭਾਲ ਲੈਂਦੇ ਸੀ, ਪਰ ਇਸ ਵਾਰ ਸਾਨੂੰ ਨਾ ਕੁਦਰਤ ਵੱਲੋਂ ਮੌਕਾ ਨਹੀਂ ਸਾਡੇ ਕੋਲ, ਉਹਨੇ ਸਭ ਟਾਈਮ ਹੀ ਨਹੀਂ ਦਿੱਤਾ ਵੀ ਮਤਲਬ ਜਿਹੜਾ ਆ ਜਦੋਂ ਮੰਜ਼ਰ ਬਣਿਆ ਵੇਖਿਆ ਨਾ, ਸਾਰਾ ਵੀਡੀਓ ਵੇਖ ਵੇਖ ਪਿੰਡ ਰੋਇਆ ਸੀ, ਮਤਲਬ ਬਹੁਤ ਬੁਰਾ ਹਾਲ ਹੋ ਗਿਆ। ਸਿਰਫ 2 ਫੁੱਟ ਬੰਨ੍ਹ ਰਹਿ ਜਾਂਦਾ ਸੀ ਤੇ ਅਸੀਂ ਉੱਥੇ ਅਰਦਾਸ ਬੇਨਤੀ ਕਰਦੇ ਰਹੇ ਜਾ ਕੇ ਤੇ ਖੜ੍ਹ ਜਾਂਦਾ ਸੀ, ਪਰ ਇਸ ਵਾਰ ਜਿਹੜਾ ਸੀ ਉਹ ਸਾਡੇ ਜਾਣ ਕੰਮ ਨਹੀਂ ਕੀਤਾ।
ਅਰਦਾਸਾਂ ਨੇ ਵੀ ਕੰਮ ਨਹੀਂ ਕੀਤਾ।
ਚਲੋ।
ਗੁਰੂ ਸਾਹਿਬ, ਤੁਸੀਂ ਸਾਡੇ ਨਾਲ ਚੰਗਾ ਨਹੀਂ ਕੀਤਾ। ਰੱਬ ਨੂੰ ਸਾਰਿਆਂ ਨੇ ਮਿਹਣੇ ਮਾਰੇ, ਪਰ ਤੁਹਾਡੀ ਟੇਕ ਰੱਬ ਤੇ ਸੀ ਜਾਂ ਸਰਕਾਰਾਂ ਨੂੰ ਨਹੀਂ ਕਿਸੇ ਤੋਂ ਕੁਝ ਨਿਕਲਿਆ?
ਉਹ ਸਰਕਾਰਾਂ ਸਿਰਫ ਇੱਕ ਮੁੱਦਾ ਰੱਖਿਆ, ਜਿੱਦਾਂ ਨੇ ਉਹ ਆਂਹਦੇ ਹੁੰਦੇ ਨਾ ਅਮਰੀਕਾ ਨੇ ਮੁੱਦਾ ਰੱਖਿਆ ਵਾ ਉਹ ਕੰਧ ਦਾ, ਉਵੇਂ ਇਹਨਾਂ ਨੇ ਸਾਡੇ ਹੜ੍ਹ ਦਾ ਮੁੱਦਾ ਰੱਖਿਆ ਵਾ ਇੱਧਰ।
ਇੱਕ ਮਹੀਨਾ ਹੋ ਗਿਆ ਸਾਨੂੰ ਹੱਥ ਜੋੜਦਿਆਂ ਨੂੰ, ਮਿੰਨਤਾਂ ਕਰਦਿਆਂ ਨੂੰ, ਉਦੋਂ ਨਾ ਇਹ ਆਉਂਦੇ ਇੱਥੇ, ਉਦੋਂ ਇਹਨਾਂ ਨੂੰ ਬੰਨ੍ਹ ਨਾ ਦਿਖੇ। ਅੱਜ ਇਹ ਸਿਰਫ ਜ਼ਖਮਾਂ ਤੇ ਲੂਣ ਭੁੱਕਣ ਆਏ ਆ।
ਇੱਥੇ ਮੁੱਖ ਮੰਤਰੀ ਸਾਹਿਬ ਵੀ ਆ ਕੇ ਗਏ ਸੀ, ਤੁਹਾਡੇ ਬੰਨ੍ਹ ਟੁੱਟਣ ਤੋਂ ਪਹਿਲਾਂ ਆ ਕੇ ਗਏ ਸੀ।
ਉਹ ਕਾਹਦਾ ਆਏ ਜੀ, ਉਹ ਗੱਡੀ ਦੇ ਵਿੱਚੋਂ ਹੱਥ ਲਾ ਕੇ ਚਲੇ ਗਏ ਆ। ਸਾਡੇ ਇੱਥੋਂ ਹੈਲੀਕਾਪਟਰ ਤੇ ਲੰਘੇ ਆ।
ਇੱਥੋਂ ਲੰਘੇ ਸੀ ਇਸ ਬੰਨ੍ਹ ਤੋਂ?
ਬੋਰੇ ਭਰਦੇ ਆ, ਸਾਡੇ ਸਾਹਮਣੇ ਹੈਲੀਕਾਪਟਰ ਲੰਘਿਆ ਜੀ ਤੇ ਹੈਲੀਕਾਪਟਰ ਤੇ ਵੇਖ ਕੇ ਲੰਘ ਗਏ। ਉਹ ਪਤਾ ਨਹੀਂ ਹੁਣ ਤਾਂ ਸਾਡੇ ਲੋਕ ਤੇ ਇਹੋ ਹੀ ਕਹੀ ਜਾਂਦੇ ਆ ਕਿ ਉਦੋਂ ਉਹ ਵੇਖ ਗਏ ਵੀ ਏਰੀਆ ਸੁੱਕਾ ਵਾ, ਇਹ ਰਹਿ ਗਿਆ, ਇਹਨਾਂ ਨੂੰ ਵੀ ਡੋਬੋ। ਉਹਨਾਂ ਨੇ ਵੇਖਿਆ ਵੀ ਆਹ ਏਰੀਆ ਸੁੱਕਾ, ਇਹ ਕਿੱਦਾਂ ਸੁੱਕਾ ਰਹਿ ਗਿਆ, ਥੋੜ੍ਹਾ ਜਿਹਾ ਹੋਰ ਛੱਡੋ ਪਾਣੀ।
ਕਹਿੰਦੇ ਮੈਨੂੰ ਲੋਕ ਪਿਆਰ ਬਹੁਤ ਕਰਦੇ ਆ, ਜਦੋਂ ਮੈਂ ਕਿਤੇ ਜਾਂਦਾ ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ।
ਉਹ ਆਮ ਲੋਕਾਂ ਦੇ ਵਿੱਚ ਤੇ ਆਵੇ ਇੱਕ ਵਾਰ।
ਫੁੱਲ ਪੈਣਗੇ ਨਹੀਂ ਇੱਥੇ?
ਫੁੱਲ ਤੇ ਫਿਰ ਉਹ ਪਾਉਣਗੇ ਜਿਹੜੇ ਉਹ ਯਾਦ ਹੀ ਕਰੂਗਾ। ਫੁੱਲ ਤੇ ਉਹਨੇ ਪਾ ਲੈਣੇ, ਹੈਲੀਕਾਪਟਰ ਤੇ ਗੇੜਾ ਲਾਇਆ, ਜੇ ਕਿਤੇ ਇੱਧਰ ਦੀ ਲਾਉਂਦਾ ਗੇੜਾ ਤੇ ਫਿਰ ਲੋਕ ਉਹਨੂੰ ਫੁੱਲ ਪਾਉਂਦੇ ਨਾ ਚੰਗੀ ਤਰ੍ਹਾਂ ਵੀ ਤੂੰ ਦੇ ਕੇ ਕੀ ਚੱਲਿਆ। ਜੇ ਤੂੰ ਕੋਈ ਐਲਾਨ ਕਰਕੇ ਜਾਂਦਾ ਵੱਡਾ, ਫਿਰ ਤਾਂ ਅਸੀਂ ਕਹਿੰਦੇ ਕਿ ਹਾਂ ਮੁੱਖ ਮੰਤਰੀ ਆਇਆ ਸੀ ਸਾਡੇ ਯਾਰ, ਪੰਜਾਬ ਦਾ ਰਾਜਾ ਆਇਆ ਸੀ, ਕੋਈ ਐਲਾਨ ਕਰਕੇ ਗਿਆ। ਮੈਂ ਕਹਿੰਦਾ ਉਹ ਰਿਹਾ ਭੰਡ ਦਾ ਭੰਡ ਹੀ ਰਹਿ ਗਿਆ ਫਿਰ ਇਹ।
ਪਿਛਲੀ ਵਾਰ ਤੁਹਾਨੂੰ ਮੁਆਵਜ਼ੇ ਮਿਲੇ ਨਹੀਂ ਫਸਲਾਂ ਦੇ, ਮੁਰਗੀਆਂ ਦੇ, ਬੱਕਰੀਆਂ ਦੇ?
ਉਹ ਮੁਰਗੀ ਬੱਕਰੀ ਦਾ ਕੀ ਮਿਲਣਾ ਜੀ, ਇਹਨਾਂ ਨੇ ਉਹ ਤੋਂ ਪਿਛਲੀਆਂ ਸਰਕਾਰਾਂ ਨੇ, ਤੁਹਾਨੂੰ ਦੱਸ ਦਿੰਦਾ ਕਿ ਉਹ ਸਾਨੂੰ 10-12 ਹਜ਼ਾਰ ਰੁਪਈਆ ਦਿੰਦੇ ਹੁੰਦੇ ਸੀ ਪ੍ਰਤੀ ਕਿੱਲਾ, ਤੇ ਜਿਹੜੀ ਇਹ ਸਰਕਾਰ ਮੁਰਗੀ ਵਾਲੀ ਆਈ ਨਾ, ਇਹਨੇ ਤੇ ਬੋਲ ਕੇ ਤਾਂ ਸਾਰਾ ਸੱਤਿਆਨਾਸ਼ ਕਰਤਾ ਮੁਰਗੀ ਦਾ ਆਂਡਾ ਕਹਿ ਕੇ।
ਮਤਲਬ ਡੁੱਬੇ ਤੋਂ ਬਾਅਦ ਹੀ ਫਿਰ ਦੇਖਿਆ ਜਾਂਦਾ ਵੀ ਪਹਿਲਾਂ ਡੁੱਬ ਤਾਂ ਜਾਓ, ਫਿਰ ਤੁਹਾਡੀ ਬਾਂਹ ਵੀ ਫੜ ਲਾਂਗੇ। ਇਹ ਸਿਸਟਮ ਬਣਿਆ ਹੋਇਆ।
ਬਿਲਕੁਲ ਜੀ, ਸਰਕਾਰ ਚਾਹੁੰਦੀ ਇਹ ਆ ਪਹਿਲਾਂ ਇਹਨਾਂ ਨੂੰ ਡੋਬੋ, ਫਿਰ ਜਿਹੜੇ ਅਗਲੇ ਆ ਫਿਰੋਜ਼ਪੁਰ ਦਾ ਏਰੀਆ ਉਹਨਾਂ ਨੂੰ ਡੋਬ ਦਿਓ।
ਮੰਤਰੀ ਸਾਹਿਬ ਨੇ ਤਾਂ ਬਾਈ ਜੀ ਇਹ ਵੀ ਬਿਆਨ ਦਿੱਤਾ ਸੀ ਵੀ ਸਰਕਾਰਾਂ ਦੀ ਨਲਾਇਕੀਆਂ ਕਰਕੇ ਆਉਂਦੇ ਹੁੰਦੇ ਹੜ੍ਹ ਇਹ, ਜਦੋਂ ਆਪ ਨਹੀਂ ਸੀ ਬਣੇ।
ਕਿ ਤੁਸੀਂ 6 ਮਹੀਨੇ ਜਦੋਂ ਤੁਹਾਨੂੰ ਪਹਿਲਾਂ ਪੱਕਾ ਹੀ ਪਤਾ ਹੁੰਦਾ ਵੀ ਆਉਣਾ ਹੀ ਆਉਣਾ ਇਹਨੇ, ਤੁਸੀਂ ਸਫਾਈ ਕਿਉਂ ਨਹੀਂ ਕਰਦੇ ਪਹਿਲਾਂ ਹੀ? ਤੁਸੀਂ ਏਦਾਂ ਦੇ ਹਾਲਾਤ ਪੈਦਾ ਕਿਉਂ ਹੋਣ ਦਿੰਦੇ ਹੋ?
ਇਹ ਇੱਕ ਭੰਡ ਹੈਗਾ ਸੀ, ਇਹਨੇ ਉਹ ਭੰਡਾਂ ਵਾਲਾ ਕੰਮ ਕਰਤਾ।
ਇਹ ਪਾਣੀ ਕੱਲ ਤੋਂ ਬਾਅਦ ਹੁਣ ਤੱਕ ਕਿੰਨਾ ਵਧਿਆ?
ਇਹ ਵੇਖੋ ਜੀ, ਕੱਲ ਜਿਹੜਾ ਸੀ ਸ਼ਾਮ ਤੱਕ ਝੋਨੇ ਨੰਗੇ ਸੀ ਤੇ ਰਾਤ ਰਾਤ ਸਾਰੇ ਡੁੱਬ ਗਏ ਆ।
ਆ ਜਿਹੜਾ ਇੱਥੇ ਝੋਨਾ ਜਿਹੜਾ ਡੁੱਬਿਆ ਹੈ, ਇੱਥੇ ਝੋਨਾ ਸੀ?
ਬਿਲਕੁਲ ਝੋਨੇ ਦੀ ਫਸਲ ਸੀ ਜੀ ਇਹ।
ਤੇ ਹੁਣ ਬੰਨ ਕਿੰਨਾ ਕੁ ਚੌੜਾ ਹੋ ਗਿਆ ਜਿਹੜਾ ਟੁੱਟਿਆ?
ਉਹ ਕੋਈ 500 ਫੁੱਟ ਦੇ ਲਗਭਗ ਹੋ ਗਿਆ ਜੀ।
500 ਫੁੱਟ ਦੇ ਕਰੀਬ। ਤੇ ਪਾਣੀ ਆ ਰਿਹਾ ਪੂਰਾ ਲਗਾਤਾਰ?
ਪੂਰਾ ਪੂਰਾ ਦਰਿਆ ਦਾ ਦਰਿਆ ਜਿਹੜਾ ਵਾ ਉਹ ਇੱਧਰ ਨੂੰ ਆ ਰਿਹਾ ਜੀ, ਪੂਰਾ ਦਰਿਆ ਦਾ ਦਰਿਆ ਜੀ।
ਮਿੰਨਤਾਂ ਕਰ ਕਰ, ਲੌਸਮੈਂਟਾਂ ਕਰ ਕਰ ਕਿੱਥੋਂ ਦੁਨੀਆ ਆਈ ਆ ਸਾਨੂੰ ਬੋਰੇ ਦੇ ਗਏ। ਤੇ ਸੁਲਤਾਨਪੁਰ ਇੱਥੋਂ 13 ਕਿਲੋਮੀਟਰ ਆ, ਇੱਥੋਂ ਸਰਕਾਰ ਦੇ ਇੱਥੋਂ ਕੰਨ ਨਹੀਂ ਖੁੱਲੇ ਉਹਨਾਂ ਦੇ ਵੀ ਇਹਨਾਂ ਨੂੰ ਬੋਰੇ ਦੇ ਦਈਏ, ਜੇਸੀਬੀਆਂ ਦਈਏ, ਟਰਾਲੀਆਂ ਦਈਏ, ਮਿੱਟੀ ਦੇ ਦਈਏ। ਹੁਣ ਕਿੱਥੋਂ ਲੋਕਾਂ ਕੋਲੋਂ ਮੁੱਲ ਖਰੀਦ ਖਰੀਦ ਮਿੱਟੀ ਪਾਈ ਆ ਜੀ ਅਸੀਂ।
ਬੰਨ ਮੰਗਦੇ ਹੋ ਕਿ ਕਿਸ਼ਤੀਆਂ ਮੰਗਦੇ ਹੋ?
ਨਹੀਂ, ਅਸੀਂ ਤੇ ਭਰਾਵਾ ਬੰਨ ਮੰਗਦੇ, ਅਸੀਂ ਕਿਸ਼ਤੀਆਂ ਕੀ ਕਰਨੀਆਂ ਦੱਸੋ? ਸਾਨੂੰ ਪੱਕਾ ਹੱਲ ਹੋਵੇ, ਕਿਸ਼ਤੀਆਂ ਦੀ ਕੋਈ ਲੋੜ ਹੀ ਨਾ ਪਵੇ, ਰੱਬ ਕਰੇ ਸਾਨੂੰ ਕਿਸ਼ਤੀਆਂ ਦੀ।
ਇਸ ਸਮੇਂ ਕਪੂਰਥਲਾ ਦੇ ਹਲਕਾ ਸੁਲਤਾਨਪੁਰ ਲੋਧੀ ਦੇ ਪਿੰਡ ਆਲੀ ਵਿਖੇ ਖੜੇ ਆ। ਆਲੀ ਖੁਰਦ, ਆਲੀ ਕਲਾਂ ਦੋ ਪਿੰਡ ਆ, ਜਿੱਥੋਂ ਦੀ ਵੀਡੀਓ ਬੀਤੇ ਦਿਨੀ ਵਾਇਰਲ ਹੁੰਦੀ ਆ ਕਿ ਗੁਰੂ ਸਾਹਿਬ ਤੁਸੀਂ ਸਾਡੇ ਨਾਲ ਚੰਗਾ ਨਹੀਂ ਕੀਤਾ। ਇੱਕ ਬੰਨ ਦੇ ਉੱਤੇ ਖੜੇ ਸੀ ਲੋਕ, ਬੰਨ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਲਗਾਤਾਰ ਕਈ ਦਿਨਾਂ ਤੋਂ ਕਰ ਰਹੇ ਸੀ ਤੇ ਜਦੋਂ ਆਖਰ ਆ ਜਾਂਦੀ ਆ, ਅੱਤ ਹੋ ਜਾਂਦੀ ਆ ਜਾਂ ਅੰਤ ਤੇ ਹੀ ਕੰਮ ਪਹੁੰਚ ਜਾਂਦਾ, ਤਾਂ ਫਿਰ ਉਹਨਾਂ ਲੋਕਾਂ ਦੇ ਜਜ਼ਬਾਤ ਜਿਹੜੇ ਹੈਗੇ ਆ ਉਛਲ ਕੇ ਬਾਹਰ ਆਉਂਦੇ ਆ, ਦੁੱਖ ਬਾਹਰ ਆਉਂਦਾ, ਜਜ਼ਬਾਤ ਉਬਾਲਾ ਮਾਰਦੇ ਆ ਤੇ ਫਿਰ ਬਹੁਤ ਗੱਲਾਂ ਅਜਿਹੀਆਂ ਉਹਨਾਂ ਨੂੰ ਕਹਿਣੀਆਂ ਪੈਂਦੀਆਂ ਜਿਹੜੀਆਂ ਸ਼ਾਇਦ ਕੋਈ ਵੀ ਕਹਿਣਾ ਨਹੀਂ ਚਾਹੁੰਦਾ, ਰੱਬ ਨੂੰ ਮਿਹਣੇ ਕੋਈ ਨਹੀਂ ਦੇਣਾ ਚਾਹੁੰਦਾ ਹੁੰਦਾ, ਪਰ ਜਦੋਂ ਸਾਰਾ ਕੁਝ ਉੱਜੜਦਾ ਦਿਸੇ ਤਾਂ ਫਿਰ ਅੰਦਰੋਂ ਬਹੁਤ ਕੁਝ ਨਿਕਲਦਾ। ਸੋ ਉਹ ਪਿੰਡ ਦੇ ਵਿੱਚ ਖੜੇ ਆ ਤੇ ਉਹ ਬੰਨ ਦੇ ਟੁੱਟਣ ਨਾਲ ਨੁਕਸਾਨ ਬਹੁਤ ਜ਼ਿਆਦਾ ਇੱਥੇ ਹੋਇਆ। ਜਿੱਥੇ ਤੱਕ ਤੁਸੀਂ ਦੇਖਦੇ ਹੋ, ਜੇ ਝੋਨੇ ਖੜੇ ਵੀ ਦਿਸਦੇ ਆ ਤਾਂ ਕੁਝ ਕੁ ਹਿੱਸਾ ਉੱਤੇ ਹਰਿਆਲੀ ਦਾ ਦਿਸਦਾ, ਬਾਕੀ ਬਹੁਤ ਥਾਵਾਂ ਦੇ ਉੱਤੇ ਫਸਲ ਡੁੱਬ ਚੁੱਕੀ ਆ ਬੁਰੀ ਤਰ੍ਹਾਂ ਦੇ ਨਾਲ ਤੇ ਕਈ ਏਕੜ ਦਾ ਜਿਹੜਾ ਰਕਬਾ ਹੈਗਾ, ਕਈ 100 ਏਕੜ ਦਾ ਕਹਿ ਲਈਏ ਰਕਬਾ ਜਿਹੜਾ ਹੈਗਾ ਇਸ ਹੜ੍ਹ ਦੀ ਮਾਰ ਥੱਲੇ ਆ। ਸੋ ਪਿੰਡ ਦੇ ਲੋਕ ਸਾਡੇ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਜਿਹੜਾ ਬੰਨ ਟੁੱਟਦਾ ਆ, ਜਿੱਥੇ ਖੜੇ ਸੀ, ਜਿੱਥੇ ਉਹ ਰੌਲਾ ਪੈਂਦਾ, ਜਿੱਥੇ ਚੀਕ ਚਿਹਾੜਾ ਮੱਚਦਾ, ਕਿੰਨੇ ਚਿਰ ਤੋਂ ਉੱਥੇ ਲੱਗੇ ਹੋਏ ਸੀ ਤੁਸੀਂ ਉਸ ਬੰਨ ਦੀ ਮੁਰੰਮਤ ਕਰਨ ਦੇ ਲਈ ਜਾਂ ਰੋਕਣ ਦੇ ਲਈ?
ਸਾਨੂੰ 1 ਮਹੀਨਾ ਹੋ ਗਿਆ ਜੀ, ਲਗਭਗ 1 ਮਹੀਨੇ ਤੋਂ ਉੱਪਰ ਹੀ ਦਿਨ ਹੋ ਗਏ ਆ। ਅਸੀਂ ਜਿਹੜਾ ਉਹ ਬੰਨ ਦੇ ਉੱਪਰ ਮਿੱਟੀ ਪਾ ਕੇ ਇਹਨਾਂ ਨੂੰ ਮਜ਼ਬੂਤ ਕਰਦੇ ਹਾਂ, ਕਿਉਂਕਿ 2023 ਦੇ ਵਿੱਚ ਵੀ ਉਹ ਬੰਨ ਟੁੱਟ ਕੇ ਤੇ ਬਹੁਤ ਵੱਡਾ ਫਲੱਡ ਆਇਆ ਸੀ, ਬਹੁਤ ਵੱਡਾ ਸਾਡੇ ਕਿਸਾਨ ਵੀਰਾਂ ਦਾ ਨੁਕਸਾਨ ਹੋ ਗਿਆ ਸੀ, ਸਾਡੇ ਪਿੰਡਾਂ ਦਾ 30-35 ਪਿੰਡਾਂ ਦਾ ਨੁਕਸਾਨ ਹੋਇਆ ਸੀ। ਤੇ ਅਸੀਂ ਇਸ ਵਾਰ ਨਾ ਜਦੋਂ ਵੀ ਬਾਰਿਸ਼ਾਂ ਸ਼ੁਰੂ ਹੋ ਗਈਆਂ ਸੀ ਤੇ ਅਸੀਂ ਕਿਹਾ ਕਿ ਐਡਵਾਂਸ ਵਿੱਚ ਯਾਰ ਇਹਨੂੰ ਮਿੱਟੀ ਪਾ ਕੇ ਹੋਰ ਇਹਨੂੰ ਮਜ਼ਬੂਤ ਕਰੀਏ। ਅਸੀਂ ਬੜੀ ਕੋਸ਼ਿਸ਼ ਉਹਨੂੰ ਕੀਤੀ ਸੀ, ਬੜੇ ਵੀਰਾਂ ਨੇ ਸਾਨੂੰ ਸਹਿਯੋਗ ਵੀ ਦਿੱਤਾ, ਸੰਤ ਮਹਾਂਪੁਰਸ਼ਾਂ ਦਾ ਸਾਡੇ ਬਹੁਤ ਸਹਿਯੋਗ ਸੀ ਤੇ ਪ੍ਰਸ਼ਾਸਨ ਦਾ ਨਹੀਂ ਸਾਡੇ ਕੋਈ ਬੜਾ ਸਹਿਯੋਗ, ਮਹਾਂਪੁਰਸ਼ ਤੇ ਜਿਹੜੇ NRI ਵੀਰ ਉਹ ਸਹਿਯੋਗ ਦੇ ਦਿੰਦੇ। ਅਸੀਂ ਉੱਤੇ ਮਿੱਟੀ ਲਗਾਤਾਰ ਟਰਾਲੇ ਲੱਗੇ ਸੀ, ਬਹੁਤ ਡੀਜ਼ਲ ਲੱਗਦਾ ਸੀ ਰੋਜ਼ ਦਾ, ਰੋਜ਼ ਦਾ ਕਹਿ ਲਓ ਕਿ 2000 ਲੀਟਰ ਲਗਭਗ ਡੀਜ਼ਲ ਲੱਗ ਜਾਂਦਾ ਸੀ।
ਉਹ ਬੰਨ ਕੋਈ ਬਹੁਤਾ ਚੌੜਾ ਨਹੀਂ ਸੀ, ਉਹ ਨਵਾਂ ਹੀ ਲਾਉਣਾ ਸ਼ੁਰੂ ਕੀਤਾ ਸੀ ਕਿ ਹਾਲਾਤ ਕਿੱਦਾਂ ਦੇ?
ਨਹੀਂ ਵੀਰ ਜੀ, ਉਹ ਅਸੀਂ ਅੱਜ ਤੋਂ ਕੋਈ 15-20 ਸਾਲ ਪਹਿਲਾਂ ਹੀ ਬੰਨ੍ਹ ਸ਼ੁਰੂ ਕੀਤਾ ਸੀ। ਉਹਨੂੰ ਪਹਿਲਾਂ ਇੱਕ ਛੋਟਾ ਜਿਹਾ ਜੇਸੀਬੀ ਨਾਲ ਬੰਨ੍ਹ ਲਾਇਆ। ਉਸ ਤੋਂ ਬਾਅਦ ਸਾਡੀ ਮਦਦ ਕੀਤੀ ਸੰਤ ਸੀਚੇਵਾਲ ਨੇ ਤੇ ਉਹਨਾਂ ਨੇ ਸਾਨੂੰ ਇੱਕ ਵੱਡੀ ਮਸ਼ੀਨ ਪੋਕਲੈਨ ਦਿੱਤੀ। ਉਦੋਂ ਮਸ਼ੀਨਾਂ ਦਾ ਬਹੁਤ ਔਖਾ ਹੁੰਦਾ ਸੀ ਨਾ, ਤੇ ਉਹਨਾਂ ਨੇ ਮਸ਼ੀਨ ਦੇ ਕੇ ਤੇ ਉਹਨੂੰ ਬੰਨ੍ਹ ਨੂੰ ਉਹਨਾਂ ਥੋੜ੍ਹਾ ਵੱਡਾ ਕਰ ਦਿੱਤਾ, ਉਹਦਾ ਰਸਤਾ ਬਣਾ ਦਿੱਤਾ। ਤੇ ਫਿਰ ਅਸੀਂ ਹਰ ਸਾਲ ਆਪਣੇ ਕਿੱਲਾ ਪ੍ਰਤੀ ਜੋ ਆ 200 400 ਜਿੰਨਾ ਵੀ ਅਸੀਂ ਕਰ ਸਕਦੇ ਹਾਂ ਗੁੰਜਾਇਸ਼, ਅਸੀਂ ਪਿੰਡ ਤੌਰ 'ਤੇ ਅਸੀਂ ਲਾਉਂਦੇ ਸੀ ਤੇ ਗਰਾਹੀ ਕਰਕੇ ਉਹਤੇ ਹਰ ਸਾਲ ਮਿੱਟੀ ਪਾਉਂਦੇ ਸੀ। ਇਸ ਵਾਰ ਵੀ ਅਸੀਂ ਨਾ ਪਿੰਡ ਵਿੱਚ ਪਹਿਲਾਂ ਗਰਾਹੀ ਸ਼ੁਰੂ ਕੀਤੀ ਕਿ ਅਸੀਂ 200 ਰੁਪਈਆ ਕਿੱਲਾ ਸ਼ੁਰੂ ਕੀਤਾ ਤੇ ਉਹਦੇ 'ਤੇ ਸ਼ੁਰੂ ਕਰ ਦਿੱਤਾ ਕੰਮ ਵੀ ਸਾਡੇ NRI ਵੀ ਸਾਨੂੰ ਸਹਿਯੋਗ ਦੇਣ ਲੱਗ ਪਏ। ਅਸੀਂ ਮਿੱਟੀ ਪਾ ਕੇ ਉਹਨੂੰ ਉੱਚਾ ਕਰਨ ਦੇ ਸੀ ਤੇ ਪਾਣੀ ਚੜ੍ਹਨਾ ਸ਼ੁਰੂ ਹੋ ਗਿਆ। ਉਹਦੇ ਨਾਲ ਖੋਰਾ ਲੱਗ ਜਾਂਦਾ ਜਦੋਂ ਬੰਨ੍ਹ ਚੜ੍ਹਦਾ, ਪਾਣੀ ਉੱਪਰ ਹੁੰਦਾ ਵਾ, ਉਹ ਖੋਰਾ ਲੱਗਣ ਨਾਲ ਬੰਨ੍ਹ ਕੇ ਢਹਿ ਲੱਗਦੀ। ਅਸੀਂ ਰੋਜ਼ ਬੋਰੇ ਲਾ ਕੇ ਉਹਨੂੰ ਰੋਕਦੇ ਅਸੀਂ, ਯਾਰ ਵੀ ਇੱਥੋਂ ਢਾਹ ਲੱਗ ਗਈ, ਭੱਜੋ ਜਵਾਨੋ ਇੱਧਰ ਆਓ। ਅਸੀਂ ਕੁਛ ਏਰੀਏ ਨੌਜਵਾਨਾਂ ਨੂੰ ਵੰਡ ਕੇ ਵੀ ਦਿੱਤੇ ਸੀ ਵੀ ਤੁਸੀਂ ਇੰਨੇ ਦਾ ਤਾਂ ਧਿਆਨ ਰੱਖਣਾ, ਤੁਸੀਂ ਇੰਨੇ ਦਾ ਰੱਖਣਾ। ਬਾਕੀ ਪਿੰਡ ਜਿਹੜੇ 30-35 ਪਿੰਡ, ਉਹਨਾਂ ਤੋਂ ਵੀ ਸਾਡੇ ਨਾਲ ਸੰਗਤ ਆਣ ਕੇ ਸਹਿਯੋਗ ਦਿੰਦੀ ਸੀ। ਤੇ ਦੋ ਪਿੰਡ ਸਾਡਾ ਜਿਹੜੇ ਜ਼ਿਆਦਾ ਸੀ, ਆਲੀ ਕਲਾਂ, ਆਲੀ ਖੁਰਦ, ਇਹਨਾਂ ਦੇ ਹੀ ਸਿਸਟਮ 'ਚ ਸਾਰਾ ਕੁਝ ਚੱਲਦਾ ਸੀ। ਤੇ ਫਿਰ ਉਹ ਬੜੀ ਜੱਦੋ ਜਹਿਦ ਅਸੀਂ ਕਰਦੇ ਰਹੇ। ਆਖਰ ਕੱਲ੍ਹ ਨਾ ਅਸੀਂ ਰਾਤ ਵੀ 1 ਵਜੇ, 2 ਵਜੇ, 3 ਵਜੇ ਤੱਕ ਸਾਡੀ ਜਿਹੜੀ ਸੰਗਤ ਸੀ ਉੱਥੇ ਲੱਗੀ ਰਹੀ। ਅਸੀਂ ਖੁਦ ਲੱਗੇ ਰਹੇ, ਅਸੀਂ ਬੋਰੇ ਚੁੱਕ ਕੇ ਨਾ ਰਾਤ ਨੂੰ ਬੰਨ੍ਹਦੇ ਆਏ ਸੀ। ਬਿਲਕੁਲ ਸਾਡਾ ਬੰਨ੍ਹ ਸਹੀ ਸੀ। ਸਵੇਰੇ ਜਦੋਂ ਅਸੀਂ ਦੁਬਾਰਾ ਫੇਰ ਸੰਗਤ ਲੈ ਕੇ ਇੱਥੋਂ ਲੰਗਰ ਪਾਣੀ ਲੈ ਕੇ ਜਾ ਰਹੇ ਸੀ, ਅਸੀਂ ਜਾ ਕੇ ਵੇਖ ਕੇ ਤੇ ਅਸੀਂ ਲੰਗਰ 'ਚ ਚਲੇ ਗਏ ਹਾਂ। ਤੇ ਕੁਝ ਬੰਦੇ ਸਾਡੇ ਉੱਥੇ ਉਸ ਟਾਈਮ ਮੌਜੂਦ ਸੀ, ਸਾਡੇ ਵੀਰ ਜਿਹੜੇ ਜਿਨ੍ਹਾਂ ਦੀ ਵੀਡੀਓ ਵਾਇਰਲ ਹੋਈ ਆ, ਉਹ ਉਸ ਟਾਈਮ 'ਤੇ ਉੱਥੇ ਹੀ ਉਹਨਾਂ ਦੇ ਵੇਹਦਿਆਂ ਵੇਹਦਿਆਂ ਤੇੜ ਪਾਟੀ ਇੱਕਦਮ, ਥੱਲੇ ਦਰਿਆ ਨੇ ਖੋਰਾ ਲਾਇਆ। ਅੱਗੇ ਤੇ ਹੁੰਦਾ ਸੀ ਕਿ ਤੇੜ ਤੂੜ ਪਾਟੀ ਜਾ ਕੇ ਮੌਕਾ ਸੰਭਾਲ ਲੈਂਦੇ ਸੀ, ਪਰ ਇਸ ਵਾਰ ਸਾਨੂੰ ਨਾ ਕੁਦਰਤ ਵੱਲੋਂ ਮੌਕਾ ਨਹੀਂ ਸਾਡੇ ਕੋਲ, ਉਹਨੇ ਟਾਈਮ ਹੀ ਨਹੀਂ ਦਿੱਤਾ। ਉਦੋਂ ਵੇਖਦਿਆਂ ਵੇਖਦਿਆਂ ਵੀਡੀਓ ਉਹਨਾਂ ਜੇ ਗਰੁੱਪ ਵਿੱਚ ਸ਼ੇਅਰ ਹੀ ਕੀਤੀ ਆ ਤੇ ਵੇਖਦਿਆਂ ਵੇਖਦਿਆਂ ਬੰਨ੍ਹ ਟੁੱਟ ਗਿਆ। ਫਿਰ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੁੰਦੀ ਆ, ਤੁਹਾਨੂੰ ਪਤਾ ਇੱਕ ਮਹੀਨਾ ਲੱਗੇ ਸੀ ਬੋਰੇ ਚੁੱਕਦੇ ਸਿਰ ਤੇ। ਫਿਰ ਜਦੋਂ ਫਸਲਾਂ ਡੁੱਬਦੀਆਂ ਵਾ, ਤੁਹਾਨੂੰ ਪਤਾ ਕਿਸਾਨ ਨੇ ਪੁੱਤਾਂ ਵਾਂਗੂ ਤਾਂ ਫਸਲਾਂ ਪਾਲੀਆਂ ਹੁੰਦੀਆਂ ਹਨਾ, ਤੇ ਉਹਤੇ ਕਿਤੇ ਬੂਟਾ ਨਹੀਂ ਜਰਦਾ ਕਿਤੇ ਮਰ ਜੇ। ਤੇ ਜਦੋਂ ਪਾਣੀ ਨਾਲ ਦਿਖਿਆ ਵੀ ਪਾਣੀ ਨੇ ਹੁਣ ਸਾਰਾ ਕੁਝ ਬਰਬਾਦ ਕਰ ਦੇਣਾ ਵਾ, ਤੇ ਵਿਚਾਰਿਆਂ ਦੀਆਂ ਧਾਹਾਂ ਨਿਕਲ ਗਈਆਂ। ਉਹਨਾਂ ਨੇ ਆਖਿਆ ਵਾਹਿਗੁਰੂ ਚੰਗਾ ਨਹੀਂ ਕੀਤਾ ਤੂੰ ਸਾਡੇ ਨਾਲ। ਰੋਣ ਲੱਗ ਪਏ ਜਿੰਨੇ ਬੰਦੇ ਉੱਥੇ, ਉਹਨੇ ਕਿ ਯਾਰ ਸਾਰਾ ਪਿੰਡ ਰੋਇਆ ਸਾਡਾ ਵੀ ਮਤਲਬ ਜਿਹੜਾ ਆ ਜਦੋਂ ਮੰਜ਼ਰ ਬਣਿਆ ਵੇਖਿਆ ਨਾ, ਸਾਰਾ ਵੀਡੀਓ ਵੇਖ ਵੇਖ ਪਿੰਡ ਰੋਇਆ ਸੀ, ਮਤਲਬ ਬਹੁਤ ਬੁਰਾ ਹਾਲ ਹੋ ਗਿਆ।
ਤੇ ਉਹ ਜਿਹੜਾ ਉਸ ਤੋਂ ਪਹਿਲਾਂ ਕੋਈ ਅਨਾਉਂਸਮੈਂਟ ਹੋਈ, ਕੋਈ ਇਕੱਠ ਹੋਣ ਦਾ ਸੱਦਾ ਦਿੱਤਾ ਸੀ?
ਬਿਲਕੁਲ ਜੀ, ਅਸੀਂ ਸਾਡੇ ਪਿੰਡ ਦਾ ਗਰੁੱਪ ਵਾ ਇੱਕ, ਗੁਰਦੁਆਰਾ ਬਾਬਾ ਬਿਧੀ ਚੰਦ ਦੇ ਨਾਂ 'ਤੇ ਚੱਲਦਾ ਵਾ। ਉਹਦੇ ਵਿੱਚ ਅਸੀਂ ਸਾਡੇ ਨਾ NRI ਵੀਰ ਬਹੁਤ ਜ਼ਿਆਦਾ 2023 ਦੇ ਸਾਡੇ ਨਾਲ ਜੁੜੇ ਸੀ ਤੇ ਉਹਦੇ ਵਿੱਚ ਅਸੀਂ ਵੀਡੀਓ ਪਾਤੀਆਂ ਸੀ, ਮਤਲਬ ਵੀ ਯਾਰ ਛੇਤੀ ਭੱਜੋ, ਪਰ ਸਾਡੇ ਜਾਣ ਤੋਂ ਪਹਿਲਾਂ ਉਹ ਖਲਾਰਾ ਪੈ ਚੁੱਕਾ ਸੀ ਸਾਰਾ ਹੀ। ਅੱਗੇ ਅਸੀਂ ਦੋ ਵਾਰੀ ਇੱਦਾਂ ਪੈਣ ਲੱਗਾ ਸੀ ਖਲਾਰਾ, ਦੋ ਵਾਰੀ ਅੱਗੇ ਵੀ ਵੀਡੀਓ ਚੱਲੀਆਂ ਸੀ, ਸਿਰਫ 2 ਫੁੱਟ ਬੰਨ੍ਹ ਰਹਿ ਜਾਂਦਾ ਸੀ ਤੇ ਅਸੀਂ ਉੱਥੇ ਅਰਦਾਸ ਬੇਨਤੀ ਕਰਦੇ ਰਹੇ ਜਾ ਕੇ ਤੇ ਖੜ੍ਹ ਜਾਂਦਾ ਸੀ। ਪਰ ਇਸ ਵਾਰ ਜਿਹੜਾ ਸੀ ਉਹ ਸਾਡੇ ਜਾਣ ਨਹੀਂ, ਕੰਮ ਨਹੀਂ ਕੀਤਾ।
ਅਰਦਾਸਾਂ ਨੇ ਵੀ ਕੰਮ ਨਹੀਂ ਕੀਤਾ,
ਚਲੋ ਪਰਮਾਤਮਾ ਨੂੰ ਸ਼ਾਇਦ ਉਹ ਮਨਜ਼ੂਰ ਹੀ, ਅਸੀਂ ਹੁਣ ਮਤਲਬ ਇਹੋ ਹੀ ਕਹਿ ਸਕਦੇ ਹਾਂ। ਤੇ ਮਤਲਬ ਸਾਡੇ ਜਾਣ ਦੇ ਉੱਥੇ ਸੰਗਤਾਂ ਮੌਜੂਦ ਹੀ ਬਹੁਤ ਜ਼ਿਆਦੀਆਂ, ਇਹ ਨਹੀਂ ਕਿ ਨਹੀਂ, ਸਾਰੀਆਂ ਸੰਗਤਾਂ ਅੱਜ ਪਹੁੰਚਣ ਦਈਆਂ ਸੀ ਜਾਂ ਪਿੱਛੇ ਬੋਰੇ ਭਰ ਰਹੀਆਂ ਸੀ, ਪਰ ਜਿੰਨੇ ਚਿਰ ਨੂੰ ਉੱਥੇ ਪਹੁੰਚਣ ਚਿਰ ਨੂੰ ਖਲਾਰਾ ਪੈ ਗਿਆ। ਜਦੋਂ ਇੱਕ ਵਾਰੀ ਇਹ ਪਾਣੀ ਦਾ ਜਿਹੜਾ ਬਹੁਤ ਪ੍ਰੈਸ਼ਰ ਹੁੰਦਾ, ਜਦੋਂ ਇੱਕ ਵਾਰੀ ਖਲਾਰਾ ਪੈ ਜਾਂਦਾ ਨਾ, ਫਿਰ ਸੰਭਲਿਆ ਨਹੀਂ ਜਾਂਦਾ। 1,90,000 ਕਿਊਸਕ ਪਾਣੀ ਉਸ ਟਾਈਮ ਚੱਲਦਾ ਸੀ ਦਰਿਆ ਦੇ ਵਿੱਚ।
ਨੱਕੋ ਨੱਕ ਭਰਿਆ ਸੀ ਬੰਨ੍ਹ ਦੇ ਬਰਾਬਰ ਸੀ ਪਾਣੀ।
ਪੂਰਾ ਜਿਹੜਾ ਸਿਰਫ ਬੰਨ ਕਹਿ ਲਓ ਕਿ 6 ਇੰਚ ਕਿਤੋਂ ਕਿਤੇ ਫੁੱਟ ਇੰਨਾ ਹੀ ਨੰਗਾ ਸੀ ਬੰਨ, ਪੂਰਾ ਬਰਾਬਰ ਭਰਿਆ ਪਿਆ ਸੀ। ਰੇਤਾ ਦੇ ਬੰਨ ਆ, ਇੱਥੇ ਜ਼ਿਆਦਾ ਰੇਤਾ ਵਾ ਜ਼ਮੀਨਾਂ ਦੇ ਵਿੱਚ ਜਦੋਂ ਦਰਿਆ ਓਵਰਫਲੋ ਹੁੰਦਾ ਰੇਤਾ ਹੀ ਪਾਉਂਦਾ ਵਾ ਤੇ ਰੇਤਾ ਨਾਲ ਹੀ ਅਸੀਂ ਬੰਨ ਬੰਨ੍ਹਦੇ ਆ। ਤੇ ਰੇਤਾ ਦੇ ਬੰਨ ਤੁਹਾਨੂੰ ਪਤਾ ਵਾ ਵੀ ਉਹਦੇ ਵਾਹਿਗੁਰੂ ਦੀ ਮਰਜ਼ੀ ਹੋਵੇ ਤੇ ਉਹੀ ਡੱਕ ਸਕਦਾ ਵਾ, ਨਹੀਂ ਤੇ ਬੜਾ ਔਖਾ ਹੁੰਦਾ ਵਾ। ਪਰ ਜੇ ਪ੍ਰਸ਼ਾਸਨ ਕਿਤੇ ਇਹਨੂੰ ਇਹੀ ਜੇ 2023 ਤੋਂ ਸਬਕ ਲੈ ਕੇ ਇਹਨੂੰ ਵੱਡੇ ਮਜ਼ਬੂਤ ਕਰ ਦਿੰਦਾ, ਇਹਨੂੰ ਪੱਕੇ ਕਰ ਦਿੰਦਾ, ਪੱਥਰ ਲਾ ਦਿੰਦਾ, ਤੇ ਜਿਹੜਾ ਇਹ ਸਾਡੀ ਇੰਨਾ ਨੁਕਸਾਨ ਨਹੀਂ ਹੋਣੇ। ਅਸੀਂ ਬੜੀਆਂ ਬੇਨਤੀਆਂ ਕਰਦੇ ਰਹੇ ਬੜੀਆਂ।
ਬਾਈ ਜੀ, ਤੁਸੀਂ ਨਾ ਇੱਕ ਗੱਲ ਆ ਕਿ ਉੱਥੇ ਸਾਰਿਆਂ ਨੇ ਇਹ ਕਿਹਾ ਵੀ ਗੁਰੂ ਸਾਹਿਬ ਤੁਸੀਂ ਸਾਡੇ ਨਾਲ ਚੰਗਾ ਨਹੀਂ ਕੀਤਾ, ਰੱਬ ਨੂੰ ਸਾਰਿਆਂ ਨੇ ਮਿਹਣੇ ਮਾਰੇ, ਪਰ ਤੁਹਾਡੀ ਟੇਕ ਰੱਬ ਤੇ ਸੀ ਜਾਂ ਸਰਕਾਰਾਂ ਨੂੰ ਨਹੀਂ ਕਿਸੇ ਤੋਂ ਕੁਝ ਨਿਕਲਿਆ?
ਹਾਂਜੀ, ਵੇਖੋ ਜੀ, ਸਰਕਾਰਾਂ ਤੋਂ ਅਸੀਂ ਤੁਹਾਨੂੰ ਪਤਾ ਹੀ ਆ, ਸਾਰੀ ਦੁਨੀਆ ਹੀ ਇਹ ਤਰਾਸ ਤਰਾਸ ਕਰਨ ਡਈ ਆ, ਸਰਕਾਰਾਂ ਆਪਣੀਆਂ ਕਰਨ ਹੀ ਕੁਛ ਨਹੀਂ ਦਈਆਂ।
ਉਮੀਦ ਨਹੀਂ ਸਰਕਾਰ ਤੋਂ ਤੁਹਾਨੂੰ ਕੋਈ?
ਸਾਨੂੰ ਉਮੀਦ ਹੀ ਨਹੀਂ ਰਹਿ ਗਈ ਜੀ। ਵੇਖੋ, ਉਮੀਦਾਂ ਟੁੱਟੀਆਂ ਸਰਕਾਰਾਂ ਤੋਂ। ਤੇ ਮਤਲਬ ਵੇਖੋ, ਇੰਨਾ ਚਿਰ ਹੋ ਗਿਆ ਇੱਥੇ ਹੜ੍ਹ ਆਉਂਦਿਆਂ ਨੂੰ, ਕਦੀ ਉਹਨਾਂ ਕੋਈ ਪੱਕਾ ਹੱਲ ਥੋੜ੍ਹੀ ਕੀਤਾ ਇੱਥੋਂ ਦਾ। ਉਹ ਸਰਕਾਰਾਂ ਸਿਰਫ ਇਹ ਇੱਕ ਮੁੱਦਾ ਰੱਖਿਆ, ਜਿੱਦਾਂ ਨੇ ਉਹ ਆਂਹਦੇ ਹੁੰਦੇ ਨਾ ਅਮਰੀਕਾ ਨੇ ਮੁੱਦਾ ਰੱਖਿਆ ਵਾ ਉਹ ਕੰਧ ਦਾ, ਉਵੇਂ ਇਹਨਾਂ ਨੇ ਸਾਡੇ ਹੜ੍ਹ ਦਾ ਮੁੱਦਾ ਰੱਖਿਆ ਵਾ ਇੱਧਰ। ਬਸ ਉੱਥੇ ਆਪਦੀ ਪਬਲਿਸਿਟੀ ਲੈਣ ਆਉਂਦੇ ਆ, ਪਬਲਿਸਿਟੀ ਲੈ ਕੇ ਤੇ ਉਹ ਮਤਲਬ ਵੀ ਵੋਟਾਂ ਲੈਣ ਦੀ ਕੋਸ਼ਿਸ਼ ਕਰਦੇ ਆ। ਮਤਲਬ ਕੋਈ ਵੀ ਇਹਨਾਂ ਨੇ ਕਦੀ ਵੀ ਇਸ ਚੀਜ਼ ਦਾ ਹੱਲ ਨਹੀਂ ਕੀਤਾ। ਛੋਟੀਆਂ ਮੋਟੀਆਂ ਨੋਚਾਂ ਲਾਈਆਂ ਗਈਆਂ ਵਾ, ਹੋਰ ਕੁਛ ਨਹੀਂ ਇਹਦਾ ਕੋਈ ਪੱਕਾ ਪ੍ਰਬੰਧ ਕੀਤਾ, ਨਹੀਂ ਤੇ ਹਜ਼ਾਰਾਂ ਏਕੜ ਜਿਹੜੀ ਫਸਲ ਵਾ ਖਰਾਬ ਹੋ ਜਾਂਦੀ। ਇੱਕ ਦਿਨ ਹੋਰ ਗੱਲ ਦੱਸਦਾ ਜੀ, ਵੇਖੋ ਇਹ ਜਿਹੜਾ ਦਰਿਆ ਵਾ ਇਹ ਸਾਡੇ ਕਿਸਾਨਾਂ ਦੀ ਮਾਲਕੀ ਜ਼ਮੀਨ ਵਿੱਚੋਂ ਚੱਲਣ ਦਿਆ। ਦਰਿਆ ਦੀ ਆਪਣੀ ਕੋਈ ਵੀ ਮਾਲਕੀ ਜ਼ਮੀਨ ਨਹੀਂ ਹੈਗੀ ਬਿਆਸ ਦਰਿਆ ਇਕੱਲੇ ਦੀ, ਬਾਕੀ ਸਤਲੁਜ ਦਰਿਆ ਦੀ ਵੀ ਮਾਲਕੀ ਜ਼ਮੀਨ ਹੈਗੀ ਆ। ਜਿੰਨੇ ਵੀ ਆਪਣੇ ਕਾਲੀ ਵੇਈ, ਚਿੱਟੀ ਵੇਈ ਜਾਂ ਹੋਰ ਜਿੰਨੇ ਵੀ ਨਾਲੇ ਹੁੰਦੇ, ਇੱਥੋਂ ਤੱਕ ਪਿੰਡ ਦੇ ਪੰਚਾਇਤੀ ਛੱਪੜ ਹੁੰਦੇ ਆ ਨਾ, ਤੇ ਸਰ ਇਹ ਦਰਿਆ ਦੀ ਕੋਈ ਪੰਚਾਇਤੀ ਨਹੀਂ, ਆਪਣੀ ਜ਼ਮੀਨ ਨਹੀਂ ਹੈਗੀ, ਸਾਡੀ ਮਾਲਕੀ ਜ਼ਮੀਨ ਵਿੱਚੋਂ ਹੀ ਇਹ ਦਰਿਆ ਚੱਲਦਾ ਵਾ ਤੇ ਸਾਡੀਆਂ ਹੀ ਫਸਲਾਂ ਖਰਾਬ ਕਰਦਾ। ਤੇ ਸਰਕਾਰ ਜਿਹੜੀ ਆ ਉਹ ਸਾਨੂੰ ਦਿੰਦੀ ਵੀ ਕੁਛ ਨਹੀਂ ਗੀ। ਮਤਲਬ ਅਸੀਂ ਤਾਂ ਕਹਿੰਦੇ ਆ ਵੀ ਜਾਂ ਤੇ ਇਹਨੂੰ ਕੋਈ ਸਰਕਾਰ ਤੋਂ ਮੰਗ ਤੇ ਅਸੀਂ ਬੜੀਆਂ ਕਰਦੇ ਰਹੇ ਆ ਵੀ ਇਹਨੂੰ ਰਿਕਵਾਇਰ ਕਰਕੇ ਇਹ ਏਰੀਏ ਨੂੰ ਇਹਦੇ ਵੱਡੇ ਬੰਨ੍ਹ ਬਣਾ ਕੇ ਇਹਨੂੰ ਚੈਨਲਾਈਜ਼ ਕੀਤਾ ਜਾਵੇ, ਇਹਨਾਂ ਨਹਿਰਾਂ ਵਾਂਗੂ ਜਿੱਦਾਂ ਚੈਨਲਾਈਜ਼ ਕਰਕੇ। ਤੇ ਯਾਰ ਜੇ ਸਾਡੇ ਲੋਕ ਇੱਕ ਛੋਟੀ ਜਿਹੀ ਗਰਾਈ ਲਾ ਕੇ ਉਹਦਾ 1,90,000 ਕਿਊਸਕ ਪਾਣੀ ਲੰਘਾ ਸਕਦੇ ਆ, ਤੇ ਸਰਕਾਰ ਤੇ ਤੋਂ 10 ਲੱਖ ਕਿਊਸਕ ਲੰਘਾ ਸਕਦੀ ਆ।
ਪਿਛਲੀ ਵਾਰ ਤੁਹਾਨੂੰ ਮੁਆਵਜ਼ੇ ਮਿਲੇ ਨਹੀਂ ਫਸਲਾਂ ਦੇ, ਮੁਰਗੀਆਂ ਦੇ, ਬੱਕਰੀਆਂ ਦੇ?
ਬਿਲਕੁਲ ਬਿਲਕੁਲ, ਬਹੁਤ ਮੁਰਗੀ ਬੱਕਰੀ ਦਾ ਕੀ ਮਿਲਣਾ ਜੀ। ਇਹਨਾਂ ਨੇ ਪਿਛਲੀਆਂ ਉਹ ਤੋਂ ਪਿਛਲੀਆਂ ਸਰਕਾਰਾਂ ਨੇ ਤੁਹਾਨੂੰ ਦੱਸ ਦਿੰਦਾ ਕਿ ਉਹ ਸਾਨੂੰ 10-12 ਹਜ਼ਾਰ ਰੁਪਈਆ ਦਿੰਦੇ ਹੁੰਦੇ ਸੀ ਪ੍ਰਤੀ ਕਿੱਲਾ, ਤੇ ਜਿਹੜੀ ਇਹ ਸਰਕਾਰ ਮੁਰਗੀ ਵਾਲੀ ਆਈ ਨਾ, ਇਹਨੇ ਤੇ ਬੋਲ ਕੇ ਤਾਂ ਸਾਰਾ ਸੱਤਿਆਨਾਸ਼ ਕਰਤਾ। ਮੁਰਗੀ ਦਾ ਆਂਡਾ ਕਹਿ ਕੇ ਇਹਨਾਂ ਨੇ ਸੱਤਿਆਨਾਸ਼ ਕਰਤਾ, ਲੋਕਾਂ ਦਾ ਮਜ਼ਾਕ ਬਣਾ ਕੇ ਰੱਖਤਾ। ਇਹਨਾਂ ਨੇ ਉਹ 6500 ਰੁਪਈਆ ਜਿਹੜਾ ਮਿਲਣਾ ਸੀ ਉਹਨੂੰ ਹੀ ਹੱਦਬੰਦੀ ਕਰਤੀ ਕਿ ਜੇ ਕਿਸੇ ਦੇ ਕੋਈ 20 ਕਿੱਲੇ ਮਾਲਕੀ ਉਹਨੂੰ ਸਿਰਫ 5 ਕਿੱਲੇ ਤੱਕ ਹੀ ਮਿਲਣਾ। ਤੇ ਜਿਹੜੀਆਂ ਗਿਰਦਾਵਰੀ ਵਾਲੀਆਂ ਪੈਲੀਆਂ ਹੁੰਦੀਆਂ ਵਾ, ਤੁਹਾਨੂੰ ਪਤਾ ਹੀ ਆਮ ਗਿਰਦਾਵਰੀ ਆਮ ਵੀਰਾਂ ਨੂੰ ਪਤਾ ਸਾਰਿਆਂ ਨੂੰ ਹੀ, ਪੰਜਾਬ ਗੌਰਮੈਂਟ ਦੀ ਹੋ ਗਈ ਜਾਂ ਦੂਜੀ ਹੋ ਗਈ, ਉਹ ਇਹਨਾਂ ਨੇ ਗਿਰਦਾਵਰੀ ਜਿਹੜੀ ਉਹ ਬਿਲਕੁਲ ਖਤਮ ਕਰਤੀ ਕਿ ਉਹਨੂੰ ਮੈਂ ਦੇਣਾ ਹੀ ਕੁਛ ਨਹੀਂ ਆ।
ਨਹੀਂ, ਇੱਥੇ ਮੁੱਖ ਮੰਤਰੀ ਸਾਹਿਬ ਵੀ ਆ ਕੇ ਗਏ ਸੀ, ਤੁਹਾਡੇ ਬੰਨ੍ਹ ਟੁੱਟਣ ਤੋਂ ਪਹਿਲਾਂ ਆ ਕੇ ਗਏ ਸੀ।
ਉਹ ਵੇਖੋ ਜੀ, ਸਾਡੇ ਪਿਛਲੇ ਪਿੰਡ ਜਿਹੜਾ ਪਹਿਲਾਂ ਬਾਊਪੁਰ ਜਿਹੜਾ ਸੀ ਏਰੀਆ, ਉਹ ਇੱਕ ਟਾਪੂਨੁਮਾ ਪਿੰਡ ਵਾ, 16 ਪਿੰਡ ਪੈਂਦੇ ਆ, ਉਹਨਾਂ ਉੱਥੇ ਆਏ ਸੀ। ਉਹ ਕਾਹਦਾ ਆਏ ਸੀ ਜੀ, ਉਹ ਗੱਡੀ ਦੇ ਵਿੱਚੋਂ ਹੱਥ ਲਾ ਕੇ ਚਲੇ ਗਏ ਆ। ਸਾਡੇ ਇੱਥੇ ਉਹ ਹੈਲੀਕਾਪਟਰ ਤੇ ਲੰਘੇ ਆ, ਜਦੋਂ ਲੰਘੇ ਜਦੋਂ ਅਸੀਂ ਬੋਰੇ ਭਰਦੇ ਸੀ, ਸਾਡੇ ਸਾਹਮਣੇ ਹੈਲੀਕਾਪਟਰ ਲੰਘਿਆ ਜੀ, ਤੇ ਹੈਲੀਕਾਪਟਰ ਤੇ ਵੇਖ ਕੇ ਲੰਘੇ।
ਇੱਥੋਂ ਲੰਘੇ ਸੀ ਇਸ ਬੰਨ੍ਹ ਤੋਂ?
ਉਹ ਪਤਾ ਨਹੀਂ ਹੁਣ ਤਾਂ ਸਾਡੇ ਲੋਕ ਤੇ ਇਹੋ ਹੀ ਕਹੀ ਜਾਂਦੇ ਆ ਕਿ ਉਦੋਂ ਉਹ ਵੇਖ ਗਏ ਵੀ ਏਰੀਆ ਸੁੱਕਾ ਵਾ, ਇਹ ਰਹਿ ਗਿਆ, ਇਹਨਾਂ ਨੂੰ ਵੀ ਡੋਬੋ।
ਉਹਦੇ ਆ ਸਾਡੇ ਤੇ ਇਹੀ ਗੱਲ ਚੱਲਣ ਡਈ ਆ ਵੀ ਉਹ ਇੱਥੋਂ ਵੇਖ ਕੇ ਨਾ ਉਹਨਾਂ ਨੇ ਵੇਖਿਆ ਵੀ ਆਹ ਏਰੀਆ ਸੁੱਕਾ, ਇਹ ਕਿੱਦਾਂ ਸੁੱਕਾ ਰਹਿ ਗਿਆ, ਥੋੜਾ ਜਿਹਾ ਹੋਰ ਛੱਡੋ ਪਾਣੀ, ਅੱਗੋਂ ਹਰੀਕਾ ਤੋਂ ਥੋੜੀ ਡਾਫ ਲਾਓ। ਤੇ
ਤੁਹਾਡੇ ਮੁੱਖ ਮੰਤਰੀ ਆ, ਤੁਹਾਨੂੰ ਤਾਂ ਉਹਨਾਂ ਤੋਂ ਉਮੀਦ ਹੋਣੀ ਚਾਹੀਦੀ। ਤੁਸੀਂ ਕਹਿੰਦੇ ਮੁੱਖ ਮੰਤਰੀ ਸਾਹਿਬ ਉੱਪਰੋਂ ਦੇਖ ਗਏ ਤੇ ਫਿਰ ਨਜ਼ਰ ਲੱਗ ਗਈ ਤੁਹਾਡੇ ਬੰਨ ਨੂੰ ਮਤਲਬ?
ਕਾਹਦੀ ਉਮੀਦ ਆ ਜੀ ਉਹ ਤੋਂ? ਉਹ ਤੇ ਸਿਰਫ ਇੱਕ ਗੱਲਾਂ ਦੇ ਨਾਲ ਲੋਕਾਂ ਨੂੰ ਭਰਮਾਉਣ ਦਿਆ ਵਾ, ਉਹਦੇ ਕੁਛ ਨਹੀਂ ਜੋ ਪੱਲੇ ਹੈਗਾ, ਉਹ ਕੁਛ ਨਹੀਂ ਕਰ ਸਕਦਾ। ਆ ਜਿਹੜੀ ਪਿੰਡਾਂ ਵਿੱਚ ਵੀ ਮਾੜਾ ਮੋੜ ਕਿਤੇ ਕੰਮ ਵਿਕਾਸ ਹੁੰਦਾ ਨਾ, ਉਹ ਵੀ ਨਰੇਗਾ ਦੇ ਅਧੀਨ ਹੋਣ ਦਿਆ। ਕਦੇ ਸੁਣਿਆ ਕਿਸੇ ਪਿੰਡ ਦੇ ਵਿੱਚ ਕੋਈ ਪਿੰਡ ਵਿੱਚ ਗ੍ਰਾਂਟ ਆਈ ਆ? ਨਰੇਗਾ ਦੇ ਅਧੀਨ ਕੰਮ ਹੁੰਦਾ ਵਾ, ਉਹ ਕੁਛ ਨਹੀਂ ਗਾ, ਸਿਰਫ ਉਹ ਆਪਣੀ ਜਾਇਦਾਦ ਇਕੱਠੀ ਕਰਨ ਦੇ ਹੋਇਆ ਵਾ। ਉਹਨੂੰ ਪਤਾ ਹੈਗਾ ਕਿ ਮੈਂ ਬਣਨਾ ਨਹੀਂ ਗਾ। ਉਹ ਸੁਣਿਆ ਵਾ ਕਿ ਕੋਈ ਬਾਹਰਲੇ ਦੇਸ਼ਾਂ 'ਚ, ਆਸਟ੍ਰੇਲੀਆ ਵਰਗੇ ਦੇਸ਼ਾਂ ਦੇ ਵਿੱਚ ਆਪਣੀ ਜਾਇਦਾਦ ਇਕੱਠੀ ਕਰਨ ਦਿਆ। ਉਹ ਜੇ ਕਰਦਾ ਹੋਵੇ ਤੇ ਇੱਥੇ ਕੁਛ ਆਵੇ ਨਾ, ਆ ਵੇਖੇ ਨਾ ਆਣ ਕੇ ਲੋਕਾਂ ਦੇ ਵਿੱਚ ਨਾ ਵਿਚਰੇ।
ਜਦੋਂ ਆਏ ਸੀ ਉਹ ਕਹਿੰਦੇ ਵੀ ਮੈਂ ਸਾਰੀ ਗਰਦੌਰੀਆਂ ਦੇ ਹੁਕਮ ਦੇ ਦਿੱਤੇ, ਗਰਦੌਰੀਆਂ ਹੋਣਗੀਆਂ ਸਾਰੇ ਇੱਥੇ, ਹੁਣ ਪ੍ਰਸ਼ਾਸਨ ਨੂੰ ਮੈਂ ਆਦੇਸ਼ ਦੇ ਚੱਲਿਆ ਤੇ ਸਾਰਾ ਕੰਮ ਵਧੀਆ ਤਰੀਕੇ ਨਾਲ ਹੋਊ।
ਕਹਿ ਕੇ ਤਾਂ 2023 ਚ ਵੀ ਗਿਆ ਸੀ ਉੱਥੇ ਪੱਥਰਾਂ ਦੇ ਉੱਥੇ ਬੰਨ ਸੜਕ ਦੇ ਉੱਪਰ ਬਹਿ ਕੇ ਨਹੀਂ, ਜਦੋਂ ਗੋਡੇ ਠਾਲ ਲਮਕਾ ਕੇ ਲੱਤਾਂ ਕਹਿ ਗਿਆ ਸੀ ਮੁਰਗੀ ਦਾ ਆਂਡਾ ਤੇ ਮੁਰਗੀ ਤੇ ਬੱਕਰੀ ਮਰੀ ਦਾ ਵੀ ਅਸੀਂ ਤੁਹਾਨੂੰ ਜਿਹੜਾ ਦਵਾਂਗੇ। ਕੀ ਦਿੱਤਾ ਉਹਨੇ? ਇੱਥੇ ਪੁੱਛ ਕੇ ਵੇਖੋ ਪਿੰਡਾਂ ਦੇ ਵਿੱਚ, ਕੁਛ ਨਹੀਂ ਦਿੱਤਾ ਉਹਨੇ, ਸਿਰਫ ਗੱਲਾਂ ਦੇ ਨਾਲ ਲੋਕਾਂ ਨੂੰ ਭਰਮਾ ਗਿਆ। ਲੋਕੀ ਉਹ ਜਦੋਂ ਨਾ ਵਿਰੋਧੀ ਪਾਰਟੀਆਂ ਦੇ ਵਿਰੁੱਧ ਬੋਲਦਾ ਵਾ ਤੇ ਬੜਾ ਉਹ ਲੋਕੀ ਖੁਸ਼ ਹੋ ਜਾਂਦੇ ਆ ਵੀ ਬੱਲੇ ਬੱਲੇ ਜੀ, ਇਹਨੇ ਮਜੀਠੀਏ ਨੂੰ ਬੜਾ ਕੁਛ ਕਹਿਤਾ, ਇਹਨੇ ਕਾਂਗਰਸ ਪਾਰਟੀਆਂ ਨੂੰ ਬੜਾ ਕੁਛ ਕਹਿਤਾ। ਸਿਰਫ ਲੋਕਾਂ ਨੂੰ ਉਹ ਗੱਲਾਂ ਬਾਤਾਂ ਨਾਲ ਖੁਸ਼ ਕਰਦਾ ਵਾ, ਉਹਦਾ ਮਕਸਦ ਹੀ ਇਹ ਕਮੇਡੀ ਕਰਨਾ ਵਾ। ਉਹ ਪਤਾ ਨਹੀਂ ਕਿਹੜੇ ਹਿਸਾਬ 'ਚ ਅਸੀਂ ਤੇ ਆਪ ਤੋਂ ਬਾਹਰ ਵਾ, ਅਸੀਂ ਵੀ ਉਦੋਂ ਉਹ ਤੋਂ ਪ੍ਰਭਾਵਿਤ ਹੋ ਗਏ ਵੀ ਸ਼ਾਇਦ ਇਹਨੂੰ ਯਾਰ ਬੜਾ ਨੌਲੇਜ ਆ ਵੀ ਇਹ ਕੋਈ ਚੰਗੇ ਕੰਮ ਕਰੂਗਾ, ਪਰ ਉਹਨੇ ਕੋਈ ਚੰਗੇ ਕੰਮ ਨਹੀਂ ਕੀਤੇ। ਸਾਰਾ ਹੀ ਉਹਨੇ ਜਿਹੜਾ ਵਾ ਦੇਸ਼ ਜਿਹੜਾ ਆਪਣਾ ਪੰਜਾਬ ਆ ਉਹ ਮਿੱਟੀ 'ਚ ਮਿਲਾ ਕੇ ਰੱਖਤਾ ਉਹਨੇ, ਉਹਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰਨ ਦਿਆ ਵਾ। ਹਜੇ ਵੀ ਸਾਡੇ ਲੋਕ ਸਮਝਣ, ਚੰਗਾ ਆਗੂ, ਚੰਗਾ ਸਾਨੂੰ ਕੋਈ ਨਾ ਕੋਈ ਚੰਗੇ ਐਮਐਲਏ ਚੁਣ ਕੇ ਚੰਗੇ ਜਿਹੜੇ ਆਪਾਂ ਬਣਾਈਏ ਤੇ ਫੇਰ ਹੀ ਆਪਣੇ ਇੱਥੋਂ ਦਾ ਕੋਈ ਸੁਧਾਰ ਹੋ ਸਕਦਾ, ਨਹੀਂ ਤਾਂ ਸਾਡਾ ਜਿਹੜਾ ਪੰਜਾਬ ਆ ਉਹ ਬਰਬਾਦੀ ਦੇ ਕੰਢੇ ਤੇ ਆ ਬਿਲਕੁਲ ਜੀ।
ਹੁਣ ਜਦੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਜੀ, ਉਹ ਤੋਂ ਬਾਅਦ ਤਾਂ ਫਿਰ ਪ੍ਰਸ਼ਾਸਨ ਆਇਆ ਹੋਣਾ ਬਹੁਤ ਤੁਹਾਡੇ ਕੋਲ ਹਾਲ ਚਾਲ ਪੁੱਛਣ।
ਉਦੋਂ ਬਾਅਦ ਚ ਆਇਆ, ਪਹਿਲਾਂ ਕੋਈ ਨਹੀਂ ਆਇਆ ਜੀ।
ਉਹ ਤੋਂ ਬਾਅਦ ਲਾਈਨਾਂ ਲੱਗੀਆਂ ਫਿਰ?
ਆਹ ਲਾਈਨਾਂ ਲੱਗੀਆਂ, ਹੁਣ ਤੁਸੀਂ ਸਵੇਰੇ ਵੇਖੀਆਂ ਕਿੰਨੀਆਂ ਲਾਈਨਾਂ, ਸਾਰੇ ਆ ਗਏ ਆ, ਪਰ ਪਹਿਲਾਂ ਕੋਈ ਨਹੀਂ ਆਇਆ। ਉਦੋਂ ਸੰਗਤ ਨੇ ਕੀਤਾ ਜਿੰਨਾ ਵੀ ਸੰਗਤ ਨੇ, ਬਾਹਰ NRI ਵੀਰਾਂ ਨੇ ਉਹਨਾਂ ਨੇ ਭੇਜਿਆ, ਬਾਹਰ ਪ੍ਰਸ਼ਾਸਨ ਤੋਂ ਕੋਈ ਨਹੀਂ ਆਇਆ ਜੀ।
ਮਤਲਬ ਡੁੱਬੇ ਤੋਂ ਬਾਅਦ ਹੀ ਫਿਰ ਦੇਖਿਆ ਜਾਂਦਾ ਵੀ ਪਹਿਲਾਂ ਡੁੱਬ ਤਾਂ ਜਾਓ, ਫਿਰ ਤੁਹਾਡੀ ਬਾਂਹ ਵੀ ਫੜ ਲਾਂਗੇ। ਇਹ ਸਿਸਟਮ ਬਣਿਆ ਹੋਇਆ।
ਬਿਲਕੁਲ ਜੀ, ਸਰਕਾਰ ਚਾਹੁੰਦੀ ਇਹ ਆ ਪਹਿਲਾਂ ਇਹਨਾਂ ਨੂੰ ਡੋਬੋ, ਫਿਰ ਜਿਹੜੇ ਅਗਲੇ ਆ ਫਿਰੋਜ਼ਪੁਰ ਦਾ ਏਰੀਆ ਉਹਨਾਂ ਨੂੰ ਡੋਬ ਦਿਓ। ਅਸੀਂ ਇੰਨੇ ਤਰਲੇ ਲਏ, ਪਹਿਲਾਂ ਜਾ ਜਾ ਕੇ ਧਰਨੇ ਲਾਉਂਦੇ ਰਹੇ ਆ ਹਰੀਕੇ ਹੈਡ ਦੇ ਉੱਤੇ ਇਹ ਬੰਨ੍ਹ ਦੇ ਲਈ ਵੀ ਹੁਣ ਪਾਣੀ ਤੁਸੀਂ ਨਾਲ ਦੀ ਨਾਲ ਗਾੜੀ ਰਿਲੀਜ਼ ਕਰੀ ਜਾਓ।
ਇਸ ਬੰਨ੍ਹ ਦੇ ਲਈ,
ਇੰਨੇ ਧਰਨੇ ਲਾਏ, ਫਿਰੋਜ਼ਪੁਰ ਵਾਲੇ ਵੀ ਆਉਂਦੇ ਰਹੇ, ਸਾਡੇ ਨਾਲ ਬੈਠਦੇ ਰਹੇ ਵੀ ਹੁਣ ਪਾਣੀ ਛੱਡੋ ਨਾ ਤੁਸੀਂ, ਇਕੱਠਾ ਕਰਕੇ ਪਹਿਲਾਂ ਉਹਨਾਂ ਨੂੰ ਡੋਬੋਗੇ, ਫਿਰ ਤੁਸੀਂ ਜਾਣੀ ਕਿ ਇਹ ਜਿਹੜਾ ਏਰੀਆ ਵੀ ਡੋਬੋਗੇ। ਤੇ ਉਹੀ ਕੀਤਾ ਇਹਨਾਂ, ਪਹਿਲਾਂ ਸਾਡਾ ਏਰੀਆ ਡੋਬਿਆ, ਹੁਣ ਗਾੜਲੇ ਬੰਨੇ ਅਗਲਾ ਏਰੀਆ ਫਿਰੋਜ਼ਪੁਰ ਦਾ ਡੁੱਬਣ ਡਿਆ। ਵੀ ਯਾਨੀ ਕਿ ਇਹ ਕਿਸੇ ਨੂੰ ਜਿਉਣ ਨਹੀਂ ਦਿੰਦੇ ਹੈਗੇ। ਇਹ ਸਭ ਸਰਕਾਰਾਂ ਦੀ ਰਾਜਨੀਤੀ ਆ। ਅਸਲ ਵਿੱਚ ਇਹ ਕਿਸਾਨਾਂ ਦੇ ਕੋਲੋਂ ਜ਼ਮੀਨਾਂ ਖੋਹਣੀਆਂ ਚਾਹੁੰਦੇ ਆ।
ਜਿਹੜੀ ਮੇਨ ਮੁੱਦਾ ਵਾ, ਉਹ ਇਹ ਚਾਹੁੰਦੇ ਆ ਵੀ ਕਿਸਾਨ ਆਪੇ ਹੀ ਮਰਦੇ ਮਰਾਉਂਦੇ ਜਿਹੜੇ ਉਹ ਯਾਨੀ ਕਿ ਜ਼ਮੀਨਾਂ।
ਮੁੱਖ ਮੰਤਰੀ ਸਾਹਿਬ ਨੇ ਤਾਂ ਬਾਈ ਜੀ ਇਹ ਵੀ ਬਿਆਨ ਦਿੱਤਾ ਸੀ ਵੀ ਸਰਕਾਰਾਂ ਦੀ ਨਲਾਇਕੀਆਂ ਕਰਕੇ ਆਉਂਦੇ ਹੁੰਦੇ ਹੜ੍ਹ ਇਹ, ਜਦੋਂ ਆਪ ਨਹੀਂ ਸੀ ਬਣੇ, ਵੀ ਸਰਕਾਰਾਂ ਦੀ ਨਲਾਇਕੀ ਹੁੰਦੀ ਹੈ, ਕੋਈ ਕੁਦਰਤ ਦੀ ਕਰੋਪੀ ਨਹੀਂ ਹੁੰਦੀ ਇਹ।
ਬਿਲਕੁਲ ਜੀ, ਹੈਗੀ ਸਰਕਾਰ ਦੀ ਨਲਾਇਕੀ ਹੈ ਜੀ ਇਹ ਬਹੁਤ ਵੱਡੀ।
ਫਿਰ ਉਸੇ ਮੁੱਖ ਮੰਤਰੀ ਤੇ ਸ਼ੰਕਾ ਕਿਉਂ ਤੁਹਾਨੂੰ ਅੱਜ?
ਦੇਖੋ ਜੀ, ਸਰਕਾਰ ਅਸੀਂ ਆਪ ਦਿਲੋਂ ਯਾਨੀ ਕਿ ਚਾਹੁੰਦੇ ਹਾਂ ਵੀ ਇਹ ਮੁੱਖ ਮੰਤਰੀ ਬਹੁਤ ਵਧੀਆ ਆਊਗਾ। ਹਰ ਇੱਕ ਬੰਦਾ ਕਹਿੰਦਾ ਹੈ ਵੀ ਇੱਕ ਵਾਰ ਯਾਨੀ ਕਿ ਪਾਰਟੀ ਜਿਹੜੀ ਉਹ ਪਲਟਣੀ ਚਾਹੀਦੀ ਆ, ਸਰਕਾਰ ਬਦਲਣੀ ਚਾਹੀਦੀ ਆ। ਬਦਲ ਕੇ ਪਰ ਐਡੀ ਵੱਡੀ ਗਲਤੀ ਕਰ ਲਈ ਆ ਨਾ, ਹੱਦੋਂ ਹੀ ਵੱਧ। ਇਹ ਇੱਕ ਭੰਡ ਹੈਗਾ ਸੀ, ਇਹਨੇ ਉਹ ਭੰਡਾਂ ਵਾਲਾ ਕੰਮ ਕਰਤਾ। ਇਹ ਲੋਕਾਂ ਦੀਆਂ ਨਕਲਾਂ ਲਾਉਂਦਾ ਹੁੰਦਾ ਸੀ, ਉਹ ਆਪਾਂ ਵੇਹਨੇ ਹੁੰਦੇ ਹਾਂ ਛੋਟੇ ਹੁੰਦੇ ਵੀ, ਤੇ ਉਹ ਚੀਜ਼ ਇਹ ਨਕਲਾਂ ਲਾਉਣ ਡਿਆ ਸੀ ਪੂਰੀਆਂ। ਤੇ ਇਹਨੇ ਉਹ ਇੱਕ ਸਮਝ ਲਾ ਵੀ ਇੱਕ ਲੋਕਾਂ ਨੂੰ ਇਹੋ ਚੀਜ਼ ਹੀ ਸਮਝ ਲਿਆ ਵੀ ਇਹਨਾਂ ਉਹ ਨਕਲਾਂ ਲਾ ਲਾ ਕੇ ਵਿਖਾਈ ਜਾਓ, ਲੋਕਾਂ ਨੇ ਸਾਡੇ ਪਿੱਛੇ ਤਾੜੀਆਂ ਮਾਰੀ ਜਾਣੀਆਂ ਵਾ, ਬੱਲੇ ਬੱਲੇ ਕਰੀ ਜਾਣੀ ਆ, ਲੋਕੀ ਹੱਸ ਲੈਂਦੇ, ਤਾੜੀਆਂ ਮਾਰ ਲੈਂਦੇ, ਉਹ ਚੀਜ਼ ਆ।
ਉਹ ਕਹਿੰਦੇ ਸਾਡੀ ਸਰਕਾਰ ਨੇ ਜਿਹੜਾ ਹੈਗਾ ਜਿੰਨੇ ਚੰਗੇ ਕੰਮ ਕੀਤੇ ਆ ਜਾਂ ਅਸੀਂ ਜਿੰਨੇ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਹਾਂ, ਕਰ ਹੀ ਨਹੀਂ ਸਕੀਆਂ ਸਰਕਾਰਾਂ ਪੁਰਾਣੀਆਂ।
ਨਹੀਂ, ਬਹੁਤ ਗਲਤ ਕੰਮ, ਗਲਤ ਗੱਲਾਂ ਉਹਨਾਂ ਨੇ ਕੀਤੀਆਂ ਵਾ। ਇਹ ਬਹੁਤ ਜ਼ਿਆਦਾ ਇਹਨਾਂ ਨੇ ਨੁਕਸਾਨ ਕੀਤਾ ਜੀ ਸਰਕਾਰਾਂ ਨੇ। ਅਸੀਂ ਤਾਂ ਬਹੁਤ ਕੁਝ ਸੋਚਿਆ ਸੀ ਇਹਨਾਂ ਦੇ ਬਾਰੇ, ਪਰ ਨਹੀਂ, ਇਹ ਬਹੁਤ ਜ਼ਿਆਦਾ ਨੁਕਸਾਨ ਕਰ ਚੁੱਕੇ ਆ।
ਕਿੰਨਾ ਰਕਬਾ ਤੁਹਾਡਾ ਆਇਆ ਇਹਦੇ ਥੱਲੇ?
ਸਾਡਾ ਜੀ ਬਹੁਤ ਰਕਬਾ ਜੀ।
ਤੁਹਾਡੀਆਂ ਜ਼ਮੀਨਾਂ ਵੀ ਆ?
ਹੈਗੀਆਂ ਸਾਰੀਆਂ, ਸਾਰਿਆਂ ਦੀ ਜ਼ਮੀਨਾਂ ਜੀ।
ਕੀ ਕੀ ਇੱਥੇ ਬੀਜਿਆ ਹੋਇਆ ਸੀ ਇਸ ਸਮੇਂ? ਕੀ ਲੱਗਿਆ ਸੀ?
ਝੋਨਾ।
ਸਾਰਾ ਝੋਨਾ ਲੱਗਾ?
ਝੋਨਾ ਲੱਗਾ ਜੀ ਸਾਰਾ।
ਹੁਣ ਤਾਂ ਪੱਕਣ ਤੇ ਆ ਗਿਆ ਸੀ।
ਹਾਂਜੀ ਹਾਂਜੀ, ਝੋਨੇ ਨੂੰ ਸਾਰੀਆਂ ਦਵਾਈਆਂ ਪਾਈਆਂ ਗਈਆਂ, ਸਪਰੇਆਂ ਹੋ ਗਈਆਂ ਸੀ, ਝੋਨਾ ਸਾਡਾ ਨਿਸਰਨ ਡਿਆ ਸੀ। ਤੇ ਇੱਕ ਮੈਂ ਤੁਹਾਨੂੰ ਹੋਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਜੋ ਅਸੀਂ ਨੈਟ ਤੋਂ ਸਰਚ ਕਰਦੇ ਰਹਿੰਦੇ ਆ। ਵੇਖੋ ਜੀ, ਇਹ ਕਿੰਨੀ ਸਰਕਾਰ ਦਾ ਜਿਹੜਾ ਵਾ ਇਹਨੂੰ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹੱਕ ਵਾ, ਹੱਥ ਵਾ। ਉਹ ਪਤਾ ਕੀ ਆ, ਅਸੀਂ ਮਤਲਬ ਉੱਥੇ ਇਹਨਾਂ ਦੀ BBMB ਦੀ ਨਾ ਸਾਈਟ ਤੇ ਜਾ ਕੇ ਵੇਖਿਆ ਸੀ, ਇਹ 1400 ਫੁੱਟ ਦਾ ਲੈਵਲ ਆ ਟੋਟਲ। ਤੇ ਇਹ ਪਤਾ ਕੀ ਆ, ਉਹਦੇ ਵਿੱਚੋਂ 100 150 ਫੁੱਟ ਪਾਣੀ ਵਰਤਦੇ ਆ ਤੇ ਜਿਹੜਾ ਬਾਕੀ ਪਾਣੀ ਉਹ ਸਟੋਰ ਰੱਖਦੇ ਆ। ਜੇ ਉਹੀ ਪਾਣੀ ਕਿਤੇ ਉਹ ਪਹਿਲਾਂ, ਇਹਨਾਂ ਨੂੰ ਪਤਾ ਵਾ ਵੀ ਹਰ ਦੂਜੇ ਸਾਲ ਹੜ੍ਹ ਆਉਂਦਾ ਵਾ, ਤੇ ਕਿਉਂ ਉਹਨੂੰ ਪਾਣੀ ਨੂੰ ਵਿੱਚੋਂ ਉਹਦੇ ਰਿਲੀਜ਼ ਨਹੀਂ ਕਰਦੇ? ਜਦੋਂ ਦਰਿਆ ਸਿਆਲ ਦੇ ਵਿੱਚ ਸੁੱਕਾ ਹੁੰਦਾ, ਉਹਨੂੰ ਥੋੜ੍ਹਾ ਥੋੜ੍ਹਾ ਪਾਣੀ ਕੱਢੀ ਜਾਣ। ਇਹ 100 ਫੁੱਟ ਪਾਣੀ ਵਰਤਦੇ ਆ। ਜਦੋਂ ਜ਼ਿਆਦਾ ਬੱਦਲ ਫਟ ਜਾਂਦੇ ਆ, ਕਹਿੰਦੇ ਜੀ ਓਵਰਫਲੋ ਹੋ ਗਿਆ। ਓਵਰਫਲੋ ਨੇ ਹੋਣਾ ਹੀ ਆ, ਕਿਉਂਕਿ ਉਹਦੇ ਵਿੱਚੋਂ ਪਹਿਲਾਂ ਪਾਣੀ ਵਰਤਿਆ ਨਹੀਂ ਜਾਂਦਾ।
ਹੁਣ ਤੁਹਾਨੂੰ ਅਜੇ ਵੀ ਸ਼ੰਕਾ ਪਿੱਛੋਂ ਵੀ ਪਾਣੀ ਆ ਸਕਦਾ ਹੈ, ਵੱਧ ਸਕਦਾ ਲੈਵਲ?
ਬਿਲਕੁਲ ਜੀ, ਇਹ ਅੱਜ ਕੱਲ੍ਹ ਦਾ ਲੈਵਲ ਜਿਹੜਾ ਸ਼ਾਮਾਂ ਦਾ ਸੀ, ਇਹ 1392 ਲੈਵਲ ਹੋ ਗਿਆ ਵਾ। ਉਹਦੀ ਜਿਹੜੀ ਰੈੱਡ ਲਾਈਨ ਆ, ਉਹ 1380 ਆ।
ਨਹੀਂ ਨਹੀਂ, ਇੱਥੇ ਤੁਹਾਡੇ, ਤੁਸੀਂ ਜਿਹੜਾ ਇੱਥੇ ਸਾਹਮਣੇ ਦੇਖ ਰਹੇ ਹੋ, ਮੰਨ ਲਓ ਇਹ ਪਾਣੀ ਕੱਲ੍ਹ ਤੋਂ ਬਾਅਦ ਹੁਣ ਤੱਕ ਕਿੰਨਾ ਵਧਿਆ?
ਇਹ ਵੇਖੋ ਜੀ, ਕੱਲ੍ਹ ਜਿਹੜਾ ਸੀ ਸ਼ਾਮ ਤੱਕ ਝੋਨੇ ਨੰਗੇ ਸੀ ਤੇ ਰਾਤ ਰਾਤ ਸਾਰੇ ਡੁੱਬ ਗਏ ਆ।
ਆਹ ਜਿਹੜਾ ਇੱਥੇ ਝੋਨਾ ਜਿਹੜਾ ਡੁੱਬਿਆ ਹੈ, ਇੱਥੇ ਝੋਨਾ ਸੀ?
ਬਿਲਕੁਲ ਝੋਨੇ ਦੀ ਫਸਲ ਸੀ ਜੀ ਇਹ। ਝੋਨੇ ਦੀ ਇਹ ਡੁੱਬ ਗਈ ਆ।
ਡੁੱਬ ਗਈ ਆ।
ਇੱਥੇ ਪਾਣੀ ਹੋਰ ਬਹੁਤ ਆ ਜਾਣਾ ਜੀ ਇੱਥੇ ਬਹੁਤ। ਪਿੱਛੋਂ ਜਿਹੜਾ ਵਾ ਡੈਮ ਤੋਂ ਪਾਣੀ ਜਿਹੜਾ ਵਾ ਉਹ ਕਿੱਥੇ 40,000 ਕਿਊਸਿਕ ਹੀ, ਹੁਣ 90,000 ਕਿਊਸਿਕ ਪਾਣੀ ਚੱਲਣ ਡਿਆ ਵਾ।
ਤੇ ਹੁਣ ਬੰਨ੍ਹ ਕਿੰਨਾ ਕੁ ਚੌੜਾ ਹੋ ਗਿਆ ਜਿਹੜਾ ਟੁੱਟਿਆ?
ਉਹ ਕੋਈ 500 ਫੁੱਟ ਦੇ ਲਗਭਗ ਹੋ ਗਿਆ ਜੀ।
500 ਫੁੱਟ ਦੇ ਕਰੀਬ। ਤੇ ਪਾਣੀ ਆ ਰਿਹਾ ਪੂਰਾ ਲਗਾਤਾਰ?
ਪੂਰਾ ਪੂਰਾ ਦਰਿਆ ਦਾ ਦਰਿਆ ਜਿਹੜਾ ਵਾ ਉਹ ਇੱਧਰ ਨੂੰ ਆ ਰਿਹਾ ਜੀ, ਪੂਰਾ ਦਰਿਆ ਦਾ ਦਰਿਆ ਜੀ। ਇੱਕ ਦਰਿਆ ਦਾ ਵਹਾਣ ਜਿਹੜਾ ਵਾ ਉਹ ਇੱਧਰ ਨੂੰ ਹੋ ਗਿਆ ਵਾ ਪੂਰਾ।
ਹਾਂਜੀ ਹਾਂਜੀ, ਰੇਤਾ ਵੀ ਨਿਕਲਦੀ ਆ। ਹੁਣੇ ਮੁੰਡਿਆਂ ਨੇ ਉੱਥੇ ਜਾ ਕੇ ਨਾ ਵੀਡੀਓ ਪਾਈ ਸਾਡੇ ਗਰੁੱਪ ਦੇ ਵਿੱਚ, ਤੁਰੇ ਫਿਰਦੇ ਆ, ਉੱਥੇ ਰੇਤਾ ਹੀ ਰੇਤਾ ਚਾੜ੍ਹ ਦਿੱਤੀ ਆ ਉਹਨੇ, ਸਾਰੀਆਂ ਜ਼ਮੀਨਾਂ ਦੇ ਵਿੱਚ ਰੇਤਾ ਭਰਦੀ ਜਾਂਦੀ ਆ, ਟੋਏ ਵੱਜਦੇ ਜਾਂਦੇ ਆ ਤੇ ਬਹੁਤ ਬੁਰੇ ਹਾਲਾਤ ਹੋਣ ਡਏ ਆ। ਸਾਡਾ ਏਰੀਆ ਜਿਹੜਾ ਵਾ ਇੱਥੋਂ ਆ ਤੁਸੀਂ ਬੰਨ੍ਹ ਆ, ਇੱਥੋਂ 1.5 ਕਿਲੋਮੀਟਰ ਜਾਂ 2 ਕਿਲੋਮੀਟਰ ਜਿਹੜਾ ਦਰਿਆ ਵਾ ਉਹ ਦੂਰ ਪੈਂਦਾ ਵਾ, ਪਰ ਉਹ ਇੱਥੇ ਜਿਹੜਾ ਵਾ ਉਹ ਰਸਤਾ ਜਿਹੜਾ ਵਾ ਉਹ ਬਾਰਿਸ਼ ਦੇ ਨਾਲ ਖਰਾਬ ਹੋ ਗਿਆ ਵਾ ਤੇ ਹੁਣ ਜਿਹਨੇ ਜਾਣਾ ਤੁਰ ਕੇ ਜਾਣਾ ਪੈਂਦਾ ਪਾਣੀ ਦੇ ਵਿੱਚ ਦੀ, ਇਸ ਕਰਕੇ ਉੱਥੇ ਜਿਹੜਾ ਪਹੁੰਚਣਾ ਔਖਾ, ਤਾਂ ਹੀ ਤਾਂ ਤੁਹਾਡੇ ਕੋਲ ਵੀ ਉੱਥੇ ਨਹੀਂ ਪਹੁੰਚਿਆ ਗਿਆ। ਤੇ ਉਹ ਇੱਕ ਦੋ ਦਿਨਾਂ ਤੱਕ ਜਿਹੜਾ ਰਸਤਾ ਸੁੱਕ ਗਿਆ, ਫਿਰ ਉੱਥੇ ਜਾਇਆ ਜਾਣਾ ਵਾ। ਹਾਂਜੀ ਹਾਂਜੀ।
ਬਿਲਕੁਲ। ਕਿਵੇਂ ਦੇਖਦੇ ਹੋ ਬਾਈ ਜੀ ਇਹ ਪਿੰਡਾਂ ਦੇ ਜਿਹੜੇ ਹਾਲਾਤ ਇੱਥੇ ਬਣੇ ਹੋਏ ਆ, ਤੇ ਇੱਕ ਪਾਸੇ ਸਰਕਾਰ ਆ, ਇੱਕ ਪਾਸੇ ਇਹ ਜਥੇਬੰਦੀਆਂ ਨੂੰ ਸਰਾਹੀ ਜਾਂਦੇ ਵੀ ਸਾਡੇ ਕੋਲ ਤਾਂ ਸੰਤ ਮਹਾਂਪੁਰਸ਼ ਜਾਂ ਫਿਰ ਜਿਹੜੇ ਸਾਡੇ NRI ਭਰਾ ਉਹ ਮਦਦ ਕਰ ਰਹੇ, ਸਰਕਾਰ ਤੋਂ ਵੱਡਾ ਤਾਂ ਕੋਈ ਨਹੀਂ ਹੁੰਦਾ।
ਭਾਜੀ, ਜੇ ਸਰਕਾਰ ਤੋਂ ਵੱਡਾ ਹੁੰਦਾ ਤੇ ਇੱਕ ਮਹੀਨਾ ਹੋ ਗਿਆ ਸਾਨੂੰ ਹੱਥ ਜੋੜਦਿਆਂ ਨੂੰ, ਮਿੰਨਤਾਂ ਕਰਦਿਆਂ ਨੂੰ, ਉਦੋਂ ਨਾ ਇਹ ਆਉਂਦੇ ਇੱਥੇ, ਉਦੋਂ ਇਹਨਾਂ ਨੂੰ ਬੰਨ੍ਹ ਨਾ ਦਿਖੇ। ਅੱਜ ਇਹ ਸਿਰਫ ਜ਼ਖਮਾਂ ਦੇ ਲੂਣ ਭੁੱਕਣ ਆਏ ਆ।
ਉਦੋਂ ਤੁਸੀਂ ਰੁੜੇ ਥੋੜੇ ਸੀ ਬਾਈ, ਜੇ ਕੋਈ ਰੁੜਦਾ ਫੇਰ ਮਦਦ ਤਾਂ ਉਹਨੂੰ ਦਿੱਤੀ ਜਾਂਦੀ ਹੁੰਦੀ ਕਹਿੰਦੇ।
ਤੇ ਨਹੀਂ, ਤੇ ਜੇ ਪਹਿਲਾਂ ਹੈਲਪ ਕਰ ਦਿੰਦੇ, 23 ਦਾ ਟੁੱਟਾ ਹੋਇਆ, 2 ਸਾਲ ਇਹਨਾਂ ਕੋਲ ਹੈਗੇ ਸੀ। ਮਹੀਨਾ ਸਾਨੂੰ ਰੋਂਦਿਆਂ ਨੂੰ ਹੋ ਗਿਆ ਸਰਕਾਰ ਨੂੰ ਵੀ ਸਾਨੂੰ ਪੋਕਲੈਨਾਂ ਘੱਲ ਦਿਓ, ਬੋਰੇ ਲੈ ਦਿਓ। ਮਿੰਨਤਾਂ ਕਰ ਕਰ, ਲੌਸਮੈਂਟਾਂ ਕਰ ਕਰ ਕਿੱਥੋਂ ਦੁਨੀਆ ਆਈ ਆ, ਸਾਨੂੰ ਬੋਰੇ ਦੇ ਗਏ। ਤੇ ਸੁਲਤਾਨਪੁਰ ਇੱਥੋਂ 13 ਕਿਲੋਮੀਟਰ ਆ, ਇੱਥੋਂ ਸਰਕਾਰ ਦੇ ਇੱਥੋਂ ਕੰਨ ਨਹੀਂ ਖੁੱਲੇ ਉਹਨਾਂ ਦੇ ਵੀ ਇਹਨਾਂ ਨੂੰ ਬੋਰੇ ਦੇ ਦਈਏ, ਜੇਸੀਬੀਆਂ ਦਈਏ, ਟਰਾਲੀਆਂ ਦਈਏ, ਮਿੱਟੀ ਦੇ ਦਈਏ। ਹੁਣ ਕਿੱਥੋਂ ਲੋਕਾਂ ਕੋਲੋਂ ਮੁੱਲ ਖਰੀਦ ਖਰੀਦ ਮਿੱਟੀ ਪਾਈ ਆ ਜੀ ਅਸੀਂ। ਕੁਛ ਸਾਡੇ ਸੱਜਣ ਭਰਾ ਉਦਾਂ ਦੇ ਕੇ ਗਏ ਆ, ਤੇ ਕੀ ਗੱਲ ਸਰਕਾਰ ਨੂੰ ਨਹੀਂ ਦੀਂਹਦਾ ਵੀ ਇਹਨਾਂ ਦੀਆਂ ਫਸਲਾਂ ਦੇ ਉੱਤੋਂ ਅਸੀਂ ਕਿੰਨੀ ਦੁਨੀਆ ਦਾ ਢਿੱਡ ਭਰਨਾ ਵਾ? ਹੁਣ ਕਿੱਥੇ ਅਸੀਂ ਲੋਕਾਂ ਦਾ ਢਿੱਡ ਭਰਨਾ ਸੀ, ਹੁਣ ਅਸੀਂ ਲੋਕਾਂ ਦੇ ਹੱਥਾਂ ਵੱਲ ਦੇਖਣਾ।
ਹੁਣ ਅਪੀਲ ਦਾ ਵੀ ਇੱਕ ਲਾ ਦਈਏ ਥੋੜਾ ਜਿਹਾ ਜੀ।
ਤੇ ਬਾਈ ਜੀ, ਇਹ ਵਿੱਚ ਕੋਈ ਰਿਹਾਇਸ਼ੀ ਏਰੀਆ ਵੀ ਹੈਗਾ, ਰਿਹਾਇਸ਼ ਵੀ ਹੈਗੀ ਕਿਸੇ ਦੀ?
ਜ਼ਿਆਦਾ ਨਹੀਂ ਗਾ ਜੀ, ਇਹ ਇੱਥੇ ਹੜ੍ਹ ਆਉਂਦਾ ਤੁਹਾਨੂੰ ਪਤਾ ਹਰ 2-4 ਸਾਲ ਬਾਅਦ, ਤੇ ਉਹ ਦੋ ਚਾਰ ਘਰ ਰਿਹਾਇਸ਼ੀ ਹੈਗੇ ਆ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿ ਪਾਣੀ ਦਾ ਲੈਵਲ ਜਿਹੜਾ 88 ਦੇ ਵਿੱਚ ਇੱਥੇ ਸੀ, ਉਹਨਾਂ ਨੇ ਆਪਣੀ ਜਗ੍ਹਾ ਜਿਹੜੇ ਘਰ ਵਾ ਉਹ ਬਹੁਤ ਉੱਚੇ ਕਰਕੇ ਪਾਏ ਆ। ਤੇ ਜਿਹੜਾ ਇੱਕ ਅੱਧਾ ਘਰ ਨੀਵਾਂ ਸੀ ਉਹ ਕੱਲ੍ਹ ਹੀ ਜਦੋਂ ਬੰਨ੍ਹ ਟੁੱਟਾ ਸੀ ਉਸੇ ਟਾਈਮ ਹੀ ਉਹ ਬਾਹਰ ਨਿਕਲ ਆਇਆ ਸੀ। ਕੁਛ ਉਹਨੇ ਪਹਿਲਾਂ ਹੀ ਸਮਾਨ ਕੱਢ ਲਿਆ ਸੀ, ਉਹਨੂੰ ਅਸੀਂ ਬੇਨਤੀ ਕੀਤੀ ਕਿ ਹਾਲਾਤ ਯਾਰ ਬੁਰੇ ਆ, ਤੇਰਾ ਘਰ ਨੀਵੇਂ ਥਾਂ ਵਾ, ਤੂੰ ਕੱਢ ਲਾ। ਤੇ ਹੁਣ ਅਸੀਂ ਇੱਕ ਹੋਰ ਵੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਆ। ਇੱਥੇ ਪਿੰਡ ਆਹਲੀ ਕਲਾਂ ਵਾ ਜੀ, ਸਾਡਾ ਨਗਰ ਆ, ਤੇ ਅਸੀਂ ਜਿਹੜਾ ਬੰਨ੍ਹ ਵਾ ਉਹ 2-4 ਦਿਨ ਰਸਤੇ ਦੀ ਵੇਟ ਕਰਨ ਡਏ ਆ। ਬਾਰਿਸ਼ ਨਾਲ ਰਸਤਾ ਜਿਹੜਾ ਸੀ ਨਾ ਟਰਾਲੀਆਂ ਨਾਲ ਬਹੁਤ ਖਰਾਬ ਹੋ ਗਿਆ ਸੀ, ਤੇ ਅਸੀਂ ਕਹਿੰਦੇ ਆ ਕਿ ਉਹ ਰਸਤਾ ਸੁੱਕ ਜਾਵੇ। ਤੇ ਵੀਰਾਂ ਨੂੰ ਇਹੀ ਆ ਕਿ ਜਿਹੜੇ ਗੱਟੇ ਆ ਨਾ, ਬੋਰੇ ਆ, ਬੋਰੇ ਜਿਹੜੇ ਆ, ਗੱਟੇ ਜਾਂ ਕੁਝ ਵੀ ਕਹਿ ਲਓ, ਉਹ ਭਰ ਕੇ ਤੇ ਪਿੰਡਾਂ ਦੇ ਵਿੱਚ ਰੱਖੇ ਜਾਣ। ਜਦੋਂ ਅਸੀਂ ਬੰਨ੍ਹ ਬੰਨ੍ਹਣਾ ਸ਼ੁਰੂ ਕਰ ਦਿੱਤਾ, ਉਸ ਟਾਈਮ ਸਾਨੂੰ ਉਹਦੀ ਬਹੁਤ ਜ਼ਰੂਰਤ ਪੈਣੀ ਆ। ਸਾਨੂੰ ਜ਼ਰੂਰਤ ਇੱਥੇ ਜ਼ਿਆਦਾ ਚੀਜ਼ਾਂ ਦੀ ਆ, ਮਿੱਟੀ, ਬੋਰੇ ਜਿਹੜੇ ਭਰ ਕੇ ਜਾਂ ਖਾਲੀ ਬੋਰੇ ਜਾਂ ਭਰੇ ਬੋਰੇ। ਉਹ ਤੋਂ ਬਾਅਦ ਇੱਕ ਤਾਰ ਸਾਡੀ ਬਹੁਤ ਲੱਗਦੀ ਆ, ਜਿਹਦੇ ਵਿੱਚ ਜਾਲ ਬਣਾ ਕੇ ਅਸੀਂ ਉਹਨੂੰ ਸੁੱਟਦੇ ਹੁੰਦੇ ਆ। ਤੇ ਫਿਰ ਸਾਡੀ ਲੱਗਦੀ ਸਭ ਤੋਂ ਵੱਡੀ ਲਾਗਤ ਡੀਜ਼ਲ ਦੀ। ਡੀਜ਼ਲ ਸਾਨੂੰ ਜਿਹੜਾ ਵਾ ਟਰਾਲੀਆਂ ਵਾਸਤੇ, ਮਿੱਟੀ ਪਾਉਣ ਵਾਸਤੇ ਬਹੁਤ ਡੀਜ਼ਲ ਸਾਡਾ ਪਹਿਲਾਂ ਵੀ ਬੜਾ ਲੱਗ ਗਿਆ ਡੀਜ਼ਲ, ਸਾਨੂੰ ਉਸ ਡੀਜ਼ਲ ਦੀ ਜ਼ਰੂਰਤ ਆ। ਅਸੀਂ ਇੱਕ ਅਕਾਊਂਟ ਨੰਬਰ ਵੀ ਆਪਣਾ ਜਿਹੜਾ ਵਾ ਹੁਣ ਉਹ ਸਾਂਝਾ ਇੱਕ ਅੱਜ ਮਤਾ ਪਾਇਆ ਵਾ ਕਿ ਇਸ ਅਕਾਊਂਟ ਨੰਬਰ ਦੇ ਵਿੱਚ ਕੋਈ ਪਿੰਡ ਦੀ ਸੁਸਾਇਟੀ ਦਾ ਅਕਾਊਂਟ ਸੀ, ਉਹ ਅਸੀਂ ਅਕਾਊਂਟ ਨੂੰ ਵਰਤਣ ਲੱਗੇ ਆ। ਸਾਂਝਾ ਅਕਾਊਂਟ ਜਿਹੜਾ ਵਾ ਅਸੀਂ ਸ਼ੇਅਰ ਵੀ ਕਰਾਂਗੇ ਵੀ ਉਹਦੇ ਵਿੱਚ ਜਿਹੜਾ ਵਾ ਉਹ ਸਾਨੂੰ ਦਿੱਤਾ ਜਾਵੇ। ਐਵੇਂ ਕਿਤੇ ਕੋਈ ਕਿਸੇ ਦੇ ਹੱਥ ਨਾ ਆ ਜਾਵੇ। ਅਸੀਂ ਕਹਿੰਦੇ ਆ ਕਿ ਜਿਹੜੀ ਵੀ ਕੋਈ ਮਾਇਆ ਵੀਰ ਭੇਜਦਾ ਵਾ, ਹੋਰ ਹੀ ਨਾ ਕੋਈ ਲਈ ਜਾਵੇ।
ਵੀ ਤੁਹਾਡੇ ਨਾਂ ਦੇ ਉੱਤੇ ਕੋਈ ਹੋਰ ਹੀ ਲਾਹਣ।
ਹਾਂਜੀ, ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ।
ਇਹ ਤੁਸੀਂ ਅਪੀਲ ਕਿਹਨੂੰ ਕਰ ਰਹੇ ਹੋ? ਸਰਕਾਰ ਨੂੰ ਅਜੇ ਵੀ ਨਹੀਂ?
ਸਰਕਾਰ ਤੋਂ ਨਹੀਂ ਸਾਨੂੰ ਕੋਈ ਉਮੀਦ ਹੈਗੀ, ਸਰਕਾਰ ਨੇ ਇੱਥੇ ਕੁਝ ਨਹੀਂ ਕਰਨਾ, ਸਾਨੂੰ ਪਹਿਲਾਂ ਹੀ ਪਤਾ ਜੀ।
ਲੰਘਦੇ ਆ ਤੇ ਅਸੀਂ ਇੱਥੇ ਘੂੰ ਘੂੰ ਕਰਦੀਆਂ ਗੱਡੀਆਂ, ਵੱਡੀ ਕਾਨਵਾਈ ਲੰਘੀ ਬਾਈ ਜੀ।
ਕੋਈ ਉਹ ਤੇ ਇੱਕ ਆਪਦੀ ਫਾਰਮੈਲਿਟੀ ਪੂਰੀ ਕਰਨ ਆਉਂਦੇ ਆ ਲੋਕਾਂ ਨੂੰ। ਚੈਨਲ ਜਿਹੜੇ ਵੱਡੇ ਚੈਨਲ ਆ, ਉਹ ਉਹਨਾਂ ਦਾ ਹੀ ਦਿਖਾਉਣਾ ਉਹਨਾਂ ਨੇ, ਸਾਡਾ ਤੇ ਤੁਹਾਡੇ ਵਰਗੇ ਚੈਨਲਾਂ ਨੇ ਦਿਖਾਉਣਾ, ਸਾਨੂੰ ਪਤਾ ਵਾ। ਉਹ ਜਿਹੜੇ ਵੱਡੇ ਚੈਨਲ ਹੁੰਦੇ ਆ, ਉਹਨਾਂ ਦੇ ਖਰੀਦੇ ਚੈਨਲ ਆ, ਉਹਨਾਂ ਦੇ ਆਪਦੇ ਚੈਨਲ ਹੁੰਦੇ ਆ, ਉਹਨਾਂ ਤੇ ਉਹਨਾਂ ਨੇ ਉਹਨਾਂ ਦੀ ਵਿਖਾ ਦੇਣੀ ਬੜੀ ਬੱਲੇ ਬੱਲੇ ਵਿਖਾ ਦੇਣੀ ਆ। ਉਹ ਇੱਥੇ ਆਏ ਹੀ ਆ ਹੁਣੇ ਹੀ ਆਪਣੇ ਮੰਤਰੀ ਸਾਹਿਬ, ਤੇ ਕੀ ਉਹ ਕਿਸੇ ਨੂੰ ਕੁਝ ਦੇ ਕੇ ਥੋੜੀ ਗਏ ਆ। ਹਾਂ, ਉਹ ਕਹਿ ਕੇ ਗਏ ਕਿ ਮੈਂ ਸਪੈਸ਼ਲ ਗਰਦੌਰੀ ਦੇ ਹੁਕਮ ਦੇ ਦਿੱਤੇ ਆ।
ਕੀ ਕਹਿ ਕੇ ਗਏ ਹੋ? ਕਿਹੜੇ ਮੰਤਰੀ ਸਾਹਿਬ ਆਏ ਸੀ?
ਹਰਦੀਪ ਸਿੰਘ ਮੁੰਡੀਆ, ਹਾਂਜੀ, ਮਾਲ ਵਿਭਾਗ ਦੇ। ਤੇ ਅਸੀਂ ਉਹਨੂੰ ਬੇਨਤੀ ਤੇ ਅਸੀਂ ਉਹਨਾਂ ਨੂੰ ਵੀ ਕੀਤੀ, ਅਸੀਂ ਵੇਖੋ ਕਿਸੇ ਨੂੰ ਮਾੜਾ ਨਹੀਂ ਬੋਲਦੇ, ਹਰ ਕਿਸੇ ਨੂੰ ਜੀ ਆਇਆਂ ਕਹਿੰਦੇ ਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਪਿਛਲੇ ਵਾਰ ਤੁਹਾਡੀ ਸਰਕਾਰ ਨੇ ਹੱਦਬੰਦੀ ਕਰਤੀ, ਇਸ ਵਾਰ ਜਿਹੜਾ ਵਾ ਇਦਾਂ ਦਾ ਕੁਝ ਹੋਵੇ ਨਾ। ਤੇ ਉਹ ਚਲੋ ਉਹ ਤੇ ਕਹਿ ਕੇ ਗਏ ਆ, ਪਰ ਹੁਣ ਸਾਨੂੰ ਜਿੱਦਾਂ ਯਕੀਨ ਜਿਹਾ ਟੁੱਟਿਆ ਪਿਆ ਵਾ ਵੀ ਯਾਰ ਪਤਾ ਨਹੀਂ ਉਹਨਾਂ ਨੇ ਕਰਨਾ ਕੁਛ ਕਿ ਨਹੀਂ ਕਰਨਾ। ਡੀਸੀ ਸਾਹਿਬ ਆਏ ਸੀ ਜਾਂ ਹੋਰ ਵੀ ਆਏ ਸੀ, ਤੇ ਉਹਨਾਂ ਨੂੰ ਜਿਹੜਾ ਪਿੰਡ ਵੱਲੋਂ ਅਪੀਲ ਵੀ ਕੀਤੀ ਗਈ ਆ ਕਿ ਯਾਰ ਤੁਸੀਂ ਨੁਕਸਾਨ ਵੇਖੋ ਸਾਡਾ ਕਿੰਨਾ ਹੁੰਦਾ, ਤੁਹਾਡੀ ਸਰਕਾਰ ਨੇ ਆਹ ਚੀਜ਼ਾਂ ਕੀਤੀਆਂ, ਅੱਗੇ ਵਾਸਤੇ ਨਾ ਹੋਵੇ। ਤੇ ਵੇਖੋ ਹੁਣ ਕੋਈ ਜਿੱਦਾਂ ਨਾ ਹਰ ਇੱਕ ਦੇ ਮਨ ਤੋਂ ਉਤਰ ਚੁੱਕੇ ਆ ਯਾਰ, ਉਮੀਦ ਹੀ ਟੁੱਟ ਗਈ ਆ ਵੀ ਇਹਨਾਂ ਸਰਕਾਰਾਂ ਨੇ ਕਰਨਾ ਹੀ ਕੁਛ ਨਹੀਂ। ਜੇ ਮੁੱਖ ਮੰਤਰੀ ਨੂੰ ਇੰਨੀ ਹੁੰਦੀ ਲੋਕਾਂ ਨਾਲ ਹਮਦਰਦੀ, ਜਿੱਦਾਂ ਉਹ ਲੋਕਾਂ 'ਚ ਪਹਿਲਾਂ ਆਉਂਦਾ ਸੀ, ਤੇ ਜਿੱਦਣ ਉਹ ਬਾਊਪੁਰ ਆਇਆ ਸੀ ਲੋਕਾਂ ਦੇ ਵਿੱਚ ਉਤਰ ਕੇ ਨਾ ਯਾਰ ਮਿਲਦਾ ਲੋਕਾਂ ਨੂੰ, ਲੋਕ ਭੱਜ ਜੱਫੀਆਂ ਨਾ ਪਾਉਂਦੇ, ਚੰਗਾ ਬੰਦਾ ਹੁੰਦਾ ਤੇ ਲੋਕ ਉਹਨਾਂ ਗੱਡੀ ਦੇ ਵਿੱਚੋਂ ਬਾਹਰ ਨਹੀਂ ਨਿਕਲਿਆ। ਹੁਣ ਤੇ ਉਹ ਪਿੱਛੇ ਜਿਹੇ ਵੇਖਿਆ ਨਾ, ਭਾਸ਼ਣ ਦੇਣਾ ਹੋਵੇ ਤਾਂ ਉਹ ਬੁਲਟ ਪ੍ਰੂਫ ਸ਼ੀਸ਼ੇ 'ਚ ਦਿੰਦਾ ਵੀ ਉਹ ਉਹਨੂੰ ਪਤਾ ਲੱਗ ਚੁੱਕਾ ਵਾ ਕਿ ਲੋਕ ਜਿਹੜੇ ਆ ਦੁਖੀ ਆ। ਨਹੀਂ ਤੇ ਜਿਹੜੀ ਇਹ ਜਦੋਂ ਪਰਜਾ ਦੁਖੀ ਹੁੰਦੀ ਆ ਨਾ,
ਉਹ ਤਾਂ ਕਹਿੰਦੇ ਮੈਨੂੰ ਲੋਕ ਪਿਆਰ ਬਹੁਤ ਕਰਦੇ ਆ, ਜਦੋਂ ਮੈਂ ਕਿਤੇ ਜਾਂਦਾ ਮੇਰੀ ਪੱਗ ਫੁੱਲਾਂ ਨਾਲ ਭਰ ਜਾਂਦੀ ਹੈ।
ਉਹ ਫੁੱਲਾਂ ਨਾਲ ਭਰਨ ਵਾਲੇ ਜਿਹੜੇ ਉਹਦੇ ਚਹੇਤੇ ਹੀ ਹੁੰਦੇ ਆ ਜੀ, ਜਿਹੜੇ ਚਮਚੇ ਹੁੰਦੇ ਆ। ਦੂਜੇ ਜਿਹੜੇ ਜਦੋਂ ਆਮ ਲੋਕਾਂ ਦੇ ਇੱਥੇ ਆਣ ਕੇ ਤੇ ਵੇਖੇ, ਆਮ ਲੋਕਾਂ ਦੇ ਵਿੱਚ ਤੇ ਆਵੇ ਇੱਕ ਵਾਰੀ।
ਫੁੱਲ ਪੈਣਗੇ ਨਹੀਂ ਇੱਥੇ?
ਫੁੱਲ ਤੇ ਫਿਰ ਉਹ ਪਾਉਣਗੇ ਜਿਹੜੇ ਉਹ ਯਾਦ ਹੀ ਕਰੂਗਾ। ਫੁੱਲ ਤੇ ਉਹਨੇ ਪਾ ਲੈਣੇ, ਹੈਲੀਕਾਪਟਰ ਤੇ ਗੇੜਾ ਲਾਇਆ, ਜੇ ਕਿਤੇ ਇੱਧਰ ਦੀ ਲਾਉਂਦਾ ਗੇੜਾ ਤੇ ਫਿਰ ਲੋਕ ਉਹਨੂੰ ਫੁੱਲ ਪਾਉਂਦੇ ਨਾ ਚੰਗੀ ਤਰ੍ਹਾਂ ਵੀ ਤੂੰ ਦੇ ਕੇ ਕੀ ਚੱਲਿਆ ਯਾਰ। ਉੱਥੇ ਕੁਝ ਐਲਾਨ ਕਰਕੇ ਗਿਆ, ਮੁੱਖ ਮੰਤਰੀ ਆਇਆ, ਘੱਟੋ ਘੱਟ ਪੰਜਾਬ ਦਾ ਮੁੱਖ ਮੰਤਰੀ ਆ, ਕੋਈ ਵੀ ਉੱਥੇ ਐਲਾਨ ਨਹੀਂ ਕਰਕੇ ਗਿਆ ਸਪੈਸ਼ਲ। ਨਹੀਂ ਤੇ ਤੂੰ ਆਇਆ ਯਾਰ ਐਡੇ ਵੱਡੇ ਮਤਲਬ ਹਾਲਾਤਾਂ ਦੇ ਵਿੱਚ ਆਇਆ ਵਾਂ, ਤੂੰ ਅੱਜ ਕੋਈ ਵੱਡਾ ਐਲਾਨ ਕਰਕੇ ਜਾ, ਮੈਂ ਇੱਥੇ ਕੋਈ ਬੰਨ ਬਣਾਊਂਗਾ ਜਾਂ ਮੈਂ ਇਹਦੇ ਵਾਸਤੇ ਕੀ ਕਰੂੰਗਾ, ਕੋਈ ਐਲਾਨ ਥੋੜੀ ਕਰਕੇ ਗਿਆ। ਕੀ ਹਮਦਰਦੀ, ਇਹ ਕੋਈ ਹਮਦਰਦੀ ਆ ਯਾਰ ਵੀ ਆ ਤੂੰ ਪੰਜਾਬ ਦਾ ਮੁੱਖ ਮੰਤਰੀ ਹੋਵੇਂ ਤੇ ਲੋਕਾਂ ਨੂੰ ਹੱਥ ਲਾ ਕੇ ਚੱਲ ਜਾਵੇਂ, ਲੋਕਾਂ ਨਾਲ ਮਜ਼ਾਕ ਕਰਦਾ ਵਾ ਇਹਦੇ। ਜੇ ਤੇ ਤੂੰ ਕੋਈ ਐਲਾਨ ਕਰਕੇ ਜਾਂਦਾ ਵੱਡਾ, ਫਿਰ ਤਾਂ ਹੀ ਕਹਿੰਦੇ ਕਿ ਹਾਂ ਮੁੱਖ ਮੰਤਰੀ ਆਇਆ ਸੀ ਸਾਡੇ ਯਾਰ, ਪੰਜਾਬ ਦਾ ਰਾਜਾ ਆਇਆ ਸੀ, ਕੋਈ ਐਲਾਨ ਕਰਕੇ ਗਿਆ। ਮੈਂ ਕਹਿੰਦਾ ਉਹ ਰਿਹਾ ਭੰਡ ਦਾ ਭੰਡ ਹੀ ਰਹਿ ਗਿਆ ਫੇਰ ਇਹ ਵੀ ਲੋਕਾਂ ਨੂੰ ਹੱਥ ਲਾ ਕੇ ਚਲੇ ਗਏ, ਇਹ ਗੱਲ ਥੋੜੀ ਆ ਕੋਈ। ਇੱਥੇ ਆਉਣਾ ਵਾ, ਕੋਈ ਵੱਡੇ ਐਲਾਨ ਕਰਕੇ ਜਾਣ, ਇਹਨੂੰ ਕੋਈ ਪੱਕਾ ਹੱਲ ਕਰਨ, ਇਹ ਕੋਈ ਇਦਾਂ ਦੀਆਂ ਗੱਲਾਂ ਜਿਹੜੀਆਂ ਕਰਨੀਆਂ ਚਾਹੀਦੀਆਂ ਸੀ, ਪਰ ਉਹਨੇ ਉਹਦੇ ਵੱਲੋਂ ਕੁਝ ਨਹੀਂ ਇਦਾਂ ਦਾ ਹੋਇਆ।
ਜੇ ਕਰ ਦਿੰਦੇ ਆ ਹੁਣ ਤੁਹਾਡੀ ਉਮੀਦਾਂ ਤੇ ਖਰੇ ਉਤਰ ਜਾਂਦੇ ਆ, ਚਲੋ ਸ਼ਲਾਘਾ ਕਰੋਗੇ ਫਿਰ?
ਹਾਂਜੀ ਬਿਲਕੁਲ ਜੀ, ਅਸੀਂ ਜਿਨ੍ਹਾਂ ਨੇ ਸਾਡਾ ਇੱਥੇ ਕੀਤਾ ਵਾ, ਸਾਡੇ ਅਸੀਂ ਤੁਹਾਨੂੰ ਸ਼ਲਾਘਾ ਵੀ ਕਰਦੇ ਆ। ਸਾਡੇ ਸੰਤ ਸੀਚੇਵਾਲ ਆ, ਉਹ ਸਾਡੀ ਜਿੰਨੇ ਉਹ ਕਰ ਸਕਦੇ ਆ।
ਉਹ ਵੀ ਤਾਂ ਫਿਰ ਸਰਕਾਰ ਵੱਲੋਂ ਹੀ ਕਰ ਰਹੇ ਆ।
ਨਹੀਂ ਵੇਖੋ ਜੀ, ਉਹਨੂੰ ਸਰਕਾਰ ਵੱਲੋਂ ਬਣਾਇਆ ਗਿਆ ਵਾ, ਪਰ ਸਾਡੇ ਲਈ ਉਹ ਸੰਤ ਆ ਤੇ ਸੰਤ ਹੀ ਤੇ ਸੰਤ ਤੌਰ ਤੇ ਉਹ ਕਰਦੇ ਆ। ਜੇ ਸਰਕਾਰ ਉਹਨੂੰ ਕੁਝ ਦਊਗੀ ਤਾਂ ਉਹ ਕਰੂਗਾ ਨਾ। ਉਹਨੇ ਆਪਣੇ ਅੱਜ ਜੋ ਉਹਨੇ ਐਲਾਨ ਕੀਤਾ ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ। ਉਹਨੇ ਕਿਹਾ ਕਿ ਮੈਂ ਆਪਣੇ ਜੋ ਵੀ ਐਮਪੀ ਦਾ ਸਿਸਟਮ ਚੋਂ ਜਾਂ ਆਪਣੀ ਤਨਖਾਹ ਦੇ ਵਿੱਚੋਂ ਜਿੰਨੇ ਹੜ੍ਹ ਮਾਰੂ ਪਿੰਡ ਵਾ ਉਹਨਾਂ ਨੂੰ ਮੈਂ ਕਿਸ਼ਤੀਆਂ ਲੈ ਕੇ ਦਊਂਗਾ।
ਪਹਿਲਾਂ ਵੀ ਸਾਨੂੰ ਉਹਨੇ ਥੋੜ੍ਹੇ ਦਿਨ ਪਹਿਲਾਂ ਸਾਨੂੰ ਟੈਂਕੀ ਦੀ ਲੋੜ ਸੀ ਤੇ ਅਸੀਂ ਉੱਥੇ ਉਹਨੂੰ ਗੁਜ਼ਾਰਿਸ਼ ਕੀਤੀ ਤੇ ਉਹ ਕਹਿੰਦਾ ਨਹੀਂ, ਅਸੀਂ ਤੇ ਭਰਾਵਾ ਬੰਨ ਮੰਗਦੇ, ਅਸੀਂ ਕਿਸ਼ਤੀਆਂ ਕੀ ਕਰਨੀਆਂ ਦੱਸੋ?
ਤੁਸੀਂ ਬੰਨ ਮੰਗਦੇ ਹੋ ਕਿ ਕਿਸ਼ਤੀ ਮੰਗਦੇ ਹੋ?
ਸਾਨੂੰ ਪੱਕਾ ਹੱਲ ਹੋਵੇ, ਕਿਸ਼ਤੀਆਂ ਦੀ ਕੋਈ ਲੋੜ ਹੀ ਨਾ ਪਵੇ, ਰੱਬ ਕਰੇ ਸਾਨੂੰ ਕਿਸ਼ਤੀਆਂ ਦੀ। ਅਸੀਂ ਤਾਂ ਕਹਿੰਦੇ ਸਾਡਾ ਪੱਕਾ ਬੰਨ ਹੋ ਜਾਵੇ, ਇਹਨੂੰ ਦਰਿਆ ਨੂੰ ਚੈਨਲਾਈਜ਼ ਕਰਕੇ ਇਹਨੂੰ ਡੂੰਘਾ ਕੀਤਾ ਜਾਵੇ, ਸਾਡਾ ਪੱਕਾ ਹੱਲ ਤਾਂ ਹੀ ਹੋ ਸਕਦਾ ਵਾ, ਇਹਦੀ ਖਲਾਈ ਕੀਤੀ ਜਾਵੇ ਤੇ ਫੇਰ ਹੀ ਸਾਡਾ ਜਿਹੜਾ ਵਾ ਆਉਣ ਵਾਲੇ ਟਾਈਮ ਫਸਲਾਂ ਦਾ ਬਚਾਅ ਹੋ ਸਕਦਾ ਵਾ। ਅਸੀਂ ਕਿਸ਼ਤੀਆਂ ਕੀ ਕਰਨੀਆਂ? ਉਹ ਅਸੀਂ ਤਾਂ ਚਲੋ ਇੱਕ ਗੱਲ ਦੱਸਦੇ ਤੁਹਾਨੂੰ ਵੀ ਉਹ ਸਾਡਾ ਜਿਹੜਾ ਵਾ ਸਾਡੇ ਨਾਲ ਬੋਰੇ ਵੀ ਚੁੱਕਦੇ ਰਹੇ ਆ, ਇਹ ਨਹੀਂ ਕਿ ਨਹੀਂ, ਨਹੀਂ ਤੇ ਕੋਈ ਮੰਤਰੀ ਤੁਹਾਨੂੰ ਪਤਾ ਹੀ ਆਉਂਦਾ ਬੋਰੇ ਨਹੀਂ ਚੁੱਕਦਾ। ਉਹਨੇ ਸਾਨੂੰ ਤੇ ਪੌਕਲੈਨ ਮਸ਼ੀਨ ਵੀ ਦਿੱਤੀ ਸੀ। ਸਾਡੇ ਇੱਥੇ ਇੰਦਰ ਪ੍ਰਤਾਪ, ਰਾਣਾ ਇੰਦਰ ਪ੍ਰਤਾਪ ਆ, ਅਸੀਂ ਉਹਦੀ ਸਪੋਰਟਰ ਵੀ ਨਹੀਂ ਗਏ, ਤੁਹਾਨੂੰ ਸਹੀ ਦੱਸ ਦਈਏ। ਉਹਨੇ ਪਿਛਲੀ ਵਾਰੀ 2023 'ਚ ਸਾਡੀ ਬਹੁਤ ਮਦਦ ਕੀਤੀ, ਅਸੀਂ ਉਹ ਗੱਲ ਦੀ ਸ਼ਲਾਘਾ ਵੀ ਕਰਦੇ ਹਾਂ ਕਿ ਉਹਨੇ ਯਾਰ ਸਾਨੂੰ ਪੌਕਲੈਨ ਮਸ਼ੀਨਾਂ ਵੱਡੀਆਂ ਵੱਡੀਆਂ ਦਿੱਤੀਆਂ, ਸਾਨੂੰ ਡੀਜ਼ਲ ਪਾਉਣ ਲਈ ਦਿੱਤਾ, ਉਹਨੇ ਲੱਖਾਂ ਰੁਪਈਆ ਲਾਇਆ, ਤਾਰ ਵੀ ਸਾਨੂੰ ਦਿੰਦਾ ਰਿਹਾ। ਉਹ ਆਪਣੀ ਚੰਗਾ ਕਹਿੰਦੇ ਅਸੀਂ, ਇਹ ਨਹੀਂ ਕਿ ਹਰ ਕਿਸੇ ਨੂੰ ਹੀ ਮਾੜਾ ਕਵਾਂਗੇ।
ਚੰਗੇ ਨੂੰ ਚੰਗਾ ਕਹੋਗੇ ਤੇ
ਜੇ ਹੁਣ ਸਾਡਾ ਮੁੱਖ ਮੰਤਰੀ ਆਣ ਕੇ ਭਗਵੰਤ ਮਾਨ ਵਾਪਸ ਮੁੜ ਜੂਗਾ, ਉਹਨੂੰ ਅਸੀਂ ਕਿੱਦਾਂ ਚੰਗਾ ਕਹਿ ਦਾਂਗੇ? ਜੇ ਅੱਜ ਹੀ ਸਾਡਾ ਬੰਨ ਮਨਜ਼ੂਰ ਕਰੇ, ਹਾਂ ਅੱਜ ਐਲਾਨ ਕਰੇ, ਉੱਥੋਂ ਬੈਠਾ ਹੀ ਕਰ ਦੇਵੇ ਐਲਾਨ ਵੀ ਯਾਰ।
ਤਾਮਿਲਨਾਡੂ ਗਏ ਹੋ ਜੀ ਉਹ?
ਹਾਂ, ਉਹ ਫਿਰ ਘੁੰਮਦੇ ਆ। ਅਸਲ ਦੇ ਵਿੱਚ ਨਾ ਉਹ ਆਏ ਦਿੱਲੀ ਵਾਲਿਆਂ ਦੇ ਹੱਥ ਆ, ਉਹਨੂੰ ਵੀ ਹੈਲੀਕਾਪਟਰ 'ਚ ਦਿੱਲੀ ਵਾਲਿਆਂ ਨੂੰ ਚਾਹੀਦਾ ਹੁੰਦਾ, ਉਹ ਕਦੀ ਤਾਮਿਲਨਾਡੂ ਲੈ ਜਾਂਦੇ, ਕਦੀ ਕਿਤੇ ਲੈ ਜਾਂਦੇ ਆ ਤੇ ਉਹ ਚੋਣ ਪ੍ਰਚਾਰ ਦੇ ਵਿੱਚ ਲੱਗੇ ਰਹਿੰਦੇ ਆ। ਤੇ ਜਿਹੜਾ ਪੰਜਾਬ ਦੇ ਵਿੱਚ ਇੱਥੇ ਲੋਕ ਡੁੱਬਣ ਦੇ ਆ ਤੇ ਉਹ ਤਾਮਿਲਨਾਡੂ ਤੁਸੀਂ ਦੱਸਣ ਦੇ ਆ, ਤੁਹਾਡੇ ਤੋਂ ਪਤਾ ਲੱਗਾ ਸਾਨੂੰ। ਤੇ ਜਦ ਕਿ ਉਹਨੂੰ ਅੱਜ ਇੱਥੇ ਆਉਣਾ ਚਾਹੀਦਾ ਸੀ ਪਿੰਡ ਆਲੀ ਕਲਾਂ ਦੇ ਵਿੱਚ।
ਇੱਥੇ ਪੰਜ ਮੰਤਰੀਆਂ ਦੀ ਜਿਹੜੀ ਟੀਮ ਬਣਾ ਤਾਂ ਦਿੱਤੀ ਕਮੇਟੀ, ਉਹ ਸਾਰਾ ਕਰ ਰਹੇ ਸਰਵੇ।
ਵੇਖੋ ਜੀ, ਸਾਨੂੰ ਕੋਈ ਸਰਵੇ ਹੀ ਕਰਨ ਦੇ ਆ, ਕੁਝ ਦੇਣ ਥੋੜੀ ਦੇ ਆ। ਜਿੰਨਾ ਚਿਰ ਦਿੰਦੇ ਨਹੀਂ ਉਹਨਾਂ ਚਿਰ ਸਾਨੂੰ ਸਾਡਾ ਤੇ ਰੱਬ ਹੀ ਰਾਖਾ ਵਾ ਜਾਂ ਸਾਡੇ ਸੰਤ ਮਹਾਂਪੁਰਸ਼ ਰਾਖਾ, ਜਿਹੜਾ ਸਾਨੂੰ ਬਹੁਤ ਹੀ ਜਿਹੜਾ ਸਾਨੂੰ ਮਦਦ ਦਿੰਦੇ ਆ। ਸੰਤ ਮਹਾਂਪੁਰਸ਼ ਨਾ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਵੀ 2023 ਦੇ ਵਿੱਚ ਐਡੀ ਵੱਡੀ ਉਹਨਾਂ ਨੇ ਸਾਡੀ ਮਦਦ ਕੀਤੀ ਆ, ਅਸੀਂ ਉਹਨਾਂ ਦਾ ਸਾਰੀ ਉਮਰ ਦੇਣ ਨਹੀਂ ਦੇ ਸਕਦੇ।
ਪਰ ਵੋਟਾਂ ਸੰਤਾਂ ਨੂੰ ਨਹੀਂ ਸੀ ਪਾਈਆਂ ਤੁਸੀਂ ਵੀਰ?
ਵੇਖੋ ਜੀ, ਵੋਟਾਂ ਤਾਂ ਅਸੀਂ ਇਹਨਾਂ ਨੂੰ ਪਾਈਆਂ ਸੀ, ਸਾਡੇ ਲੋਕਾਂ ਨੇ ਪਾਈਆਂ ਸੀ, ਪਰ ਜਿਹੜੀ ਮਦਦ ਵਾ ਉਹ ਸਾਡੀ ਸੰਤ ਮਹਾਂਪੁਰਸ਼ ਜਾਂ NRI ਵੀਰ ਜਾਂ ਉਹ ਕਰ ਰਹੇ ਆ ਤੇ ਬਾਂਹ ਸਾਡੀ ਉਹ ਫੜ ਰਹੇ ਆ। ਅਸੀਂ ਕਹਿੰਦੇ ਵੀ ਯਾਰ ਇਹ ਤਾਂ ਪਤਾ ਨਹੀਂ ਇਹਨਾਂ ਨੂੰ ਵੋਟਾਂ, ਸਿਰਫ ਇਹਨਾਂ ਦਾ ਵੋਟਾਂ ਲੈਣਾ ਹੀ ਮਕਸਦ ਰਹਿ ਗਿਆ ਵਾ। ਇਹਨਾਂ ਦਾ ਲੋਕਾਂ ਨਾਲ ਕੋਈ ਹਮਦਰਦੀ ਨਹੀਂ ਗੀ। ਇਹ ਉਸ ਟਾਈਮ ਤੇ ਮੂੰਹ ਇਦਾਂ ਦਾ ਬਣਾ, ਕਿਉਂਕਿ ਇਹ ਹੈ ਹੀ ਐਕਟਰ ਆ, ਉਸ ਟਾਈਮ ਤੇ ਐਕਟਿੰਗ ਕਰਦੇ, ਐਕਟਿੰਗ ਕਰਕੇ ਤੇ ਚਲੇ ਜਾਂਦੇ ਆ।
ਬਿਲਕੁਲ। ਸੋ ਸਰਕਾਰ ਨੂੰ ਪਹਿਲਾਂ ਵੀ ਕਹਿੰਦੇ ਹਾੜੇ ਕੱਢੇ ਸੀ ਕਿ ਸਾਡਾ ਬੰਨ ਪੱਕਾ ਕਰ ਦਿਓ, ਧਰਨੇ ਵੀ ਲਾਏ, ਰੋਸ ਪ੍ਰਦਰਸ਼ਨ ਵੀ ਕੀਤੇ, ਮੁਜ਼ਾਹਰੇ ਵੀ ਕੀਤੇ, ਪਰ ਜਦੋਂ ਅਸੀਂ ਰੁੜ ਗਏ ਤਾਂ ਹੁਣ ਗੱਡੀਆਂ ਜਿਹੜੇ ਕਾਫਲੇ ਆ ਉਹ ਦਿਖਾਈ ਦੇ ਰਹੇ ਆ ਇਹਨਾਂ ਥਾਵਾਂ ਦੇ ਉੱਤੇ। ਜਦੋਂ ਲੋੜ ਸੀ ਉਦੋਂ ਇੱਥੇ ਕੋਈ ਦਿਖਾਈ ਨਹੀਂ ਦਿੱਤਾ। ਸੋ ਇੱਕ ਵੀਡੀਓ ਵਾਇਰਲ ਹੁੰਦੀ ਆ ਜਿਹਦੇ ਵਿੱਚ ਜਜ਼ਬਾਤ ਉਛਲਦੇ ਆ, ਦਿਲ ਦੀਆਂ ਭਾਵਨਾਵਾਂ ਬਾਹਰ ਆਉਂਦੀਆਂ। ਕੁਝ ਡਰ ਸੀ, ਕੁਝ ਤਾਨੇ ਸੀ ਰੱਬ ਨੂੰ, ਕੁਝ ਮਿਹਣੇ ਸੀ, ਤੇ ਉਹ ਲੋਕ ਜਦੋਂ ਉਸ ਸਿਚੁਏਸ਼ਨ ਦੇ ਵਿੱਚ ਖੜ੍ਹ ਕੇ ਇੱਕ ਵੀਡੀਓ ਪਾਉਂਦੇ ਆ, ਉਸ ਤੋਂ ਬਾਅਦ ਇਸ ਪਿੰਡ ਦੀਆਂ ਚਰਚਾਵਾਂ ਜਿਹੜੀਆਂ ਹੈਗੀਆਂ ਉਹ ਪੂਰੇ ਪੰਜਾਬ ਦੇ ਵਿੱਚ ਛਿੜ ਜਾਂਦੀਆਂ। ਪਰ ਇਹਨਾਂ ਵੀਰਾਂ ਨੂੰ ਇਸ ਸਮੇਂ ਜੋ ਲੋੜ ਹੈ ਉਹ ਵੀ ਇਹਨਾਂ ਨੇ ਆਪਣੀ ਦੱਸੀ ਹੈ ਕਿ ਸਾਨੂੰ ਇੱਥੇ ਮਿੱਟੀ ਦੀ, ਕੱਟਿਆਂ ਦੀ ਜਾਂ ਫਿਰ ਕੁਝ ਤਾਰਾਂ ਦੀ, ਜਿਨ੍ਹਾਂ ਨਾਲ ਬੰਨ੍ਹ ਕੇ ਕੱਟਿਆਂ ਨੂੰ ਬੰਨ੍ਹ ਪੱਕਾ ਕੀਤਾ ਜਾਂਦਾ, ਉਸ ਦੀ ਜ਼ਰੂਰਤ ਹੈ। ਤੇ ਉਮੀਦ ਫਿਰ ਆਪਣੇ ਲੋਕਾਂ ਤੋਂ ਹੀ ਰੱਖ ਰਹੇ ਆ ਜਾਂ ਸੰਸਥਾਵਾਂ ਤੋਂ ਰੱਖ ਰਹੇ ਆ। ਸਰਕਾਰ ਤੋਂ ਇਹ ਲੋਕ ਉਮੀਦ ਕਿਉਂ ਨਹੀਂ ਲਾ ਰਹੇ? ਸਰਕਾਰ ਦੇ ਉੱਤੇ ਇੰਨੀ ਬੇਭਰੋਸਗੀ ਕਿਉਂ ਆ? ਇਸ ਸਰਕਾਰ ਦੇ ਉੱਤੇ ਵੱਡਾ ਸਵਾਲ ਆ। ਇਸ ਸਵਾਲ ਦਾ ਜਵਾਬ ਸਰਕਾਰ ਦੇ ਸਕੇਗੀ? ਆਪਣੇ ਲੋਕਾਂ ਨੂੰ ਸੰਤੁਸ਼ਟ ਕਰਨਾ ਸਰਕਾਰ ਦਾ ਕਰਮ ਵੀ ਆ, ਸਰਕਾਰ ਦਾ ਧਰਮ ਵੀ ਆ, ਤੇ ਸਰਕਾਰ ਇਹ ਕਰ ਸਕੇਗੀ ਜਾਂ ਨਹੀਂ ਕਰ ਸਕੇਗੀ? ਜੇਕਰ ਨਹੀਂ ਕਰ ਸਕੇਗੀ ਤਾਂ ਫਿਰ ਆਉਣ ਵਾਲਾ ਸਮਾਂ ਕੀ ਕਰੇਗਾ, ਉਸ ਦੇ ਉੱਤੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.